ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਹੋਲੀ ਹੈ ਜੀ। ਪੂਰੇ ਭਾਰਤ ਦੇ ਵਿੱਚ ਹੋਲੀ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਆ। ਹੋਲਿਕਾ ਦਹਨ ਸੀਗਾ ਕੱਲ੍ਹ ਮੇਰੇ ਖਿਆਲ 'ਚ, ਅੱਜ ਹੋਲੀ ਮਨਾਈ ਜਾਣੀ ਹੈਗੀ ਆ। ਇਹਦੀ ਵੀ ਸਟੋਰੀ ਲੰਬੀ ਹੈ, ਮੈਂ ਕਈ ਵਾਰ ਪਹਿਲਾਂ ਵੀਡੀਓ ਦੇ ਵਿੱਚ ਦੱਸ ਚੁੱਕਿਆ, ਉੱਧਰ ਨੂੰ ਨਾ ਜਾਂਦੇ ਹੋਏ। ਤੇ ਕੱਲ੍ਹ ਨੂੰ ਹੈਗਾ ਜੀ ਸਾਡਾ ਹੋਲਾ ਮਹੱਲਾ ਸਿੱਖਾਂ ਦਾ, ਪਰ ਅੱਜ ਵੀ ਇੰਜੋਏ ਕਰ ਲੈਣਾ, ਕਿਉਂਕਿ ਜਿਸ ਦੇਸ਼ ਦੇ ਵਿੱਚ ਰਹੀਏ ਕਹਿੰਦੇ ਉਹਦੇ ਭੇਸ ਵਿੱਚ ਜ਼ਰੂਰ ਰਹਿਣਾ ਪੈਂਦਾ। ਅੱਜ ਹੋਲੀ ਵੀ ਮਨਾਈ ਜਾਊਗੀ, ਉਹ ਤੋਂ ਬਾਅਦ ਦੇ ਵਿੱਚ ਕੱਲ੍ਹ ਨੂੰ ਹੋਲਾ ਮਹੱਲਾ। ਪੂਰੀ ਕੋਸ਼ਿਸ਼ ਹੈ ਵੀ ਜੇ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਕੇ ਆਉਣੇ, ਧਰਤੀ ਨੂੰ ਨਮਸਕਾਰ ਕਰਕੇ ਆਉਣੀ ਆ। ਅਤੇ ਇੱਧਰ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਘਰ ਦਾ ਸਮਾਨ ਸਮੂਨ ਕੱਢ ਕੇ ਰੱਖਦਾ ਸੰਦੀਪ ਨੇ ਬਾਹਰ। ਅੱਜ ਲੱਗ ਗਿਆ ਸਫਾਈਆਂ ਦੇ ਉੱਪਰ ਜ਼ੋਰ ਦੇ ਦਿੱਤਾ ਇਹਨਾਂ ਨੇ, ਬੈੱਡ ਗੱਦੇ ਗੁੱਦੇ ਜੇ ਕੱਢਤੇ ਬਾਹਰ। ਹਾਂਜੀ, ਆ ਬੈਟ ਬਾਲ ਦੇਖੋ, ਜਿਹਦੀ ਬਾਲ ਬੜੀ ਹੈ, ਬੈਟ ਛੋਟਾ ਹੈ। ਇਹਨਾਂ ਖੇਡਣਾ ਸ਼ੁਰੂ ਕਰਤਾ। ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ ਓ ਤੇਰੀ, ਉਹ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ। ਉਹ ਜੋਨੇ ਸੋਨੇ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪਹਿਲਾਂ। ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ। ਲਿਆਓ ਲਿਆਓ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ। ਇਹ ਨਹੀਂ, ਹਾਲ ਨਹੀਂ, ਹੁਣ ਰੁਕ ਜਾ। ਹਾਂ, ਚੱਲ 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 ਚੱਲ, ਚਲੋ ਗੇਰੋ ਗੇਰੋ ਫਿਰ ਗੇਰੋ ਗੇਰੋ, ਲਿਆਓ ਲਿਆਓ। ਇਹ ਉਹ ਲੈ ਵੀ, ਇਹ ਰਹਿ ਗਿਆ ਛੋਟਾ ਇਹ ਤਾਂ। ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਤਾਂ। ਚਲੋ ਜੀ, ਓਕੇ, ਖੇਲੋ ਜਾ ਕੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਹ ਹੁਣ ਮੈਨੂੰ ਕਹਿਣ ਲੱਗ ਗਏ।
ਹਾਂ ਚੱਲ ਤੂੰ ਖੇਲ ਲੈ ਇਹਦੇ ਨਾਲ 2 ਮਿੰਟ, ਹਾਲਾ ਕੋਈ ਚੱਕਰ ਨਹੀਂ। ਅੰਦਰ ਕਸਮਾਨ ਪਾਇਆ ਵਾ ਸੰਦੀਪ ਨੇ, ਇੱਧਰ ਤੇ ਉੱਧਰ ਸਮਾਨ, ਉੱਧਰ ਤੇ ਇੱਧਰ।
ਬੱਚਾ
ਅੱਜ ਸਾਫ ਸਫਾਈ ਦੇ ਉੱਪਰ ਜ਼ੋਰ ਦਿੱਤਾ ਵਾ ਪੂਰੇ ਦਾ ਪੂਰਾ। ਪਾਸਪੋਰਟ ਕੱਢ ਕੇ ਬੈਠ ਗਈ।
ਸਫਾਈ ਜੀ ਕਰਦੀ ਸੀ, ਮੈਂ ਕਿਹਾ ਮੇਰਾ ਲੱਭਦਾ ਨਹੀਂ, ਲੱਭ ਗਿਆ।
ਚੱਲ
ਹਾਂ, ਪਹਿਲਾਂ ਤੂੰ ਵੀ ਬੁਲਾ ਲੈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਈ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਉਹ ਹੱਥ ਦੇ
ਤੁਹਾਡੇ ਕਮਾਈਆਂ 'ਚ ਬਰਕਤ ਪਾਵੇ ਭਾਈ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ ਵਾਹਿਗੁਰੂ।
ਤਾਈ ਰੀਲੇ ਪਾ ਕੇ ਆਉਂਦੀ ਹੁੰਦੀ ਪਿੱਛੇ ਤੇ ਵੀ ਇੱਥੇ ਆ ਕੇ ਸੁੱਚ ਦੱਬਣੀ ਹੁੰਦੀ ਬਸ।
ਨਾ ਹੋਰ ਨਾ ਨਾ, ਮੇਰੀ ਇੱਕੋ ਹੀ ਹੈ ਆਦਤ।
ਹਾਂ, ਅੱਛਾ, ਕਿਆ ਹੋਇਆ ਤੂੰ ਕਹਿੰਦਾ?
ਆ ਦੱਸ, ਇਹ ਤਾਈ ਦਾ ਸੁਭਾਅ ਆ, ਜਿਹਨੂੰ ਵੀ
ਹਾਂ।
ਤਾਈ ਦਾ ਸੁਭਾਅ
ਤਾਈ ਨੂੰ ਰਸਤੇ 'ਚ ਆਉਂਦੇ ਜਾਂਦੇ ਸਤਿ ਸ੍ਰੀ ਅਕਾਲ ਬੁਲਾਤੀ ਜਾਂ ਕੁਛ ਵੀ, ਬਸ ਜਦੇ ਸਾਰਿਆਂ ਵਾਸਤੇ ਅਰਦਾਸ ਨਾਲ ਦੀ ਨਾਲ ਕਰ ਦਿੰਦੀ ਆ ਤਾਈ ਅਰਦਾਸ।
ਉਹਨੂੰ ਐ ਇੰਨੀ ਅਰਦਾਸਾਂ ਹੀ ਮਾਰਦੀ ਭਗਾ ਕੇ ਜਦੇ ਬੇਇੱਜ਼ਤੀ ਹੈ। ਹਾਂ,
ਮੈਂ ਸੰਦੀਪ ਗੱਡੀ ਬੈਠੀ ਸੀ, ਕਹਿੰਦੀ ਬੈਂਕ 'ਚ ਦੇਖ ਲਓ ਪੈਸੇ ਕਿੰਨੇ ਕਾ। ਮੈਂ ਉਹ ਦੇਖਣ ਲੱਗਾ ਤਾਂ ਕਿੱਥੇ ਕਾ, ਉਹਨੂੰ ਦਿਖਾਉਣ ਲੱਗਿਆ ਤਾਂ ਵੀ ਹੈਗਾ 30,000 ਰੁਪਇਆ ਬਸ।
ਅੱਛਾ, ਚੱਲ ਵਾਧੂ ਹੈ, ਬਹੁਤ ਮੁੱਕਦਾ ਨਹੀਂ।
ਇਹ ਸਾਰਾ ਇੱਥੇ ਦਾ ਟੂਰ ਲੱਗ ਸਕਦਾ ਇੱਕ ਹਜ਼ੂਰ ਸਾਹਿਬ ਦਾ, ਜੇ ਆਪਣੀ ਗੱਡੀ 'ਚ ਜਾਣਾ।
ਹਾਂ,
ਹਾਂ, ਉਹ ਬਾਹਰ ਬੂਰ ਵਾਲੇ ਦਾ ਉਮੀਦ ਰੱਖੇ ਨਾ।
ਦੀ ਜਾਂਦਾ ਟੂਰ। ਪਾਸਪੋਰਟ 'ਤੇ ਮੋਹਰ ਮੈਂ ਲਾ ਦੂਗਾ ਹਜੂਰ ਸਾਹਿਬ ਦੀ, ਮੇਰੇ ਕੋਲ ਹੈਗੀ ਹੈ।
ਆ ਕਿਹਦੇ ਵਾਲਾ ਆ? ਤਾਂ ਜੀ ਆ ਮੇਰੀ ਪੁਰਾਣੀ ਫੋਟੋ ਆਏ,
ਹਾਂ, ਤੇਰਾ ਪੁਰਾਣਾ ਹੋਇਆ ਤਾਂ ਪਾਸਪੋਰਟ, ਨਵਾਂ ਤੇਰਾ ਕਿਸੇ ਨਵਾਂ ਤਾਂ ਹੋਰ ਆ ਗਿਆ।
ਨਵਾਂ ਤਾਂ ਆ ਗਿਆ ਸਰਦਾਰ ਵਾਲਾ।
ਹਾਂ,
ਇਹ ਪਤਾ ਇਹ ਕਿ ਜਿਹੜੇ ਮੇਰੇ ਡਾਕੂਮੈਂਟ ਆ ਤੇ ਤੇਰਾ ਪਾਸਪੋਰਟ ਕਿਆ ਕਰਦਾ ਉਹ ਤੇ ਤੇਰੇ ਵਾਲਾ ਮੇਰੇ ਵਾਲਾ ਕਿੱਥੇ ਫਿਰ ਨਵਾਂ?
ਟੇਚੀ ਚ ਸਾਰੇ ਮੇਰੇ ਹੀ ਤੇ ਲੱਗ
ਅੱਛਾ ਅੱਛਾ, ਨਹੀਂ ਤੇਰਾ ਲੱਭ ਗਿਆ। ਚਲੋ ਬਈ ਤਾਈ ਦੀ ਭੈਣ ਯਾਦ ਕਰਦੀ ਸੀ ਤਾਈ ਨੂੰ, ਕਹਿੰਦੀ ਨਾ ਤਾਂ ਗੇੜਾ ਮਾਰਦੀ ਆ, ਹਾਂ ਵੀ ਨਾ ਫੋਨ ਕਰਦੀ ਛੇਤੀ ਛੇਤੀ, ਵੀ
ਹਾਂ ਹੂੰ
ਭਾਈ ਨਾ।
ਤੁਸੀਂ ਉਹ ਮਿਲਾ ਦਿਓ ਕਿਤੇ ਵੀਡੀਓ ਦੇ ਵਿੱਚ। ਫਿਰ ਅੱਜ ਤਾਈ ਹੋਲੀ ਦੀਆਂ ਵਧਾਈਆਂ ਦੇਣ ਆ ਗਈ ਸਾਜਰੀ।
ਹਾਂ
ਹਾਂ
ਹੈਂ ਮਾਂ ਵੀ ਤਾਈ ਬਹਿ ਜਾ ਫਿਰ ਹੁਣ ਤੇਰੀ ਭੈਣ ਨੂੰ ਤੈਨੂੰ ਮਿਲਾ ਦਿੰਦੇ ਆ।
ਹਾਂ,
ਹੈਂ
ਗੱਲ ਵੀ ਕਰਾ ਦੇਣੀ ਸੀ ਫੋਨ ਤੇ।
ਹਾਂ ਫੋਨ ਤੇ ਮੈਂ ਗੱਲ ਕਰਾਉਂਦਾ, ਹਜੇ ਮੇਰਾ ਫੋਨ ਹੀ ਨਹੀਂ ਮੇਰੇ ਕੋਲ ਪਹੁੰਚਿਆ। ਉਹ ਵੀਡੀਓ ਚੜ੍ਹਨ ਲਾਇਆ ਵਾ ਮੰਦਰ ਜਿਹੜੀ ਤੇਰੇ ਨਾਲ ਚੈਨਲ ਪਰ ਛੱਡਣੀ ਹੈ।
ਹੂੰ ਹਾਂ
ਤੇ ਤਾਈ ਭਾਈ ਹੁਣ ਤਾਈ ਕਹਿੰਦੀ ਮੈਨੂੰ ਦਿਖਦਾ ਘੱਟ ਆ, ਮੇਰੇ ਨਿਆਣੇ ਮੈਨੂੰ ਝਿੜਕੀ ਜਾਂਦੇ ਆ ਵੀ ਭਾਈ।
ਮੈਂ ਤਾਈ ਨੂੰ ਕਰਦਾ ਤਾਂ ਮੈਂ ਕੱਲ੍ਹ ਪਰਸੋਂ ਤਾਈ ਨੂੰ ਹੱਸਦਾ ਤਾਂ ਮੈਂ ਕਿਹਾ ਵੀ ਅਸੀਂ ਹਰੀ ਵਾਲੀ ਭਾਬੀ ਨੂੰ ਉੱਥੇ ਪਹਾੜ ਨੂੰ ਲੈ ਕੇ ਜਾਣਾ ਲੰਗਰ ਨੂੰ।
ਜਾ ਨਾ।
ਮੈਂ ਕਿਹਾ ਤਾਈ ਤੈਨੂੰ ਵੀ ਲੈ ਜਾਣਾ ਤਾਂ ਅਸੀਂ।
ਹਾਂ ਹਾਂ
ਕਹਿੰਦੀ ਮੇਰੇ ਜਾਣ ਨੂੰ ਤਾਂ ਜੀਅ ਕਰਦਾ। ਮੈਂ ਕਿਹਾ ਤੇਰੇ ਮੈਂ ਬੰਦਾ ਵੀ ਰੱਖਣਾ ਪੈਣਾ ਇੱਕ ਭਾਈ, ਤੈਨੂੰ ਦਿਖਾਉਣ ਵਾਸਤੇ ਕਿਹੜੇ ਪੱਥਰ 'ਤੇ ਪੈਰ ਰੱਖਣਾ ਤਾਂ ਕਿ ਨਹੀਂ ਰੱਖਣਾ।
ਹਾਂ
ਹੋਰ ਕਿਆ ਪੁੱਤ, ਤਾਂ ਹੀ ਤਾਂ ਜੀ ਨਹੀਂ ਕਰਦਾ ਜਾਣੇ ਨੂੰ।
ਹਾਂ
ਗੁੱਸਾ ਨਹੀਂ ਬੱਚੇ, ਦੇਖ ਜਿਹੜੀ ਤੈਂ ਕਹਿਣੀ ਆ ਮੈਂ ਕਹਿਣੀ ਆ
ਹਾਂ
ਇਹ ਗੱਲ ਤਾਂ ਇੱਕੋ ਆ ਨਾ।
ਕਿ ਨਹੀਂ? ਉਹ ਅਗਲਾ ਕਹਿੰਦਾ ਜੇ ਦਿਖਦਾ ਤਾਂ ਤੂੰ ਆਈ ਕਾਹਨੂੰ ਤੀ।
ਹਾਂ
ਹਾਂ ਇਹ ਵੀ ਗੱਲ ਠੀਕ ਹੈ।
ਹਾਂ,
ਅਸੀਂ ਤਾਂ ਭਲਾ ਨਹੀਂ ਕਹਿਣੀ, ਕੋਈ ਹੋਰ ਕਹਿ ਦਿੰਦਾ ਜਿਹੜਾ ਮਤਲਬ ਚਲੋ ਕੋਈ ਰੱਬ ਇਹੋ ਜਿਹਾ ਟਾਈਮ ਨਾ ਲਿਆਵੇ ਕਿਸੇ ਪਰ ਵੀ।
ਬਥੇਰੇ ਕਹਿੰਦੇ ਨੇ ਪੁੱਤ। ਹਾਂ,
ਇਹ ਚ ਪਾਓ ਰੀਤ ਪਾੜ ਦੀ।
ਵੀ ਲਿਆਓ ਫੜਾਓ ਜੀ, ਧੰਨਵਾਦ। ਇਹਦੇ 'ਚ ਮੈਂ ਆਪਣੇ ਬਣਾ ਕੇ ਰੱਖੇ, ਛੱਡ ਦੇ ਯਾਰ ਹੈ। ਇਹਦੇ 'ਚ ਮੈਂ ਆਪਣੇ ਬਣਾਏ ਤੇ ਜੀ ਜਦ ਸਰਕਾਰੀ ਨੌਕਰੀ ਭਾਲਦਾ ਫਿਰਦਾ ਤਾ,
ਕਿਆ ਹੋਇਆ ਵਾ ਤੈਨੂੰ? ਕਿਆ ਹੋ ਗਿਆ ਤੈਨੂੰ? ਨਾ ਤੂੰ ਗੁੱਸਾ ਗੁੱਸਾ ਜਗ੍ਹਾ ਤੇ ਫਿਰੀ ਜਾਂਦੀ ਹੈ।
ਮੈਂ ਕਿਹਾ ਇੱਥੇ ਹੀ ਰੱਖ ਦੇਣੇ। ਨਹੀਂ, ਇੱਥੇ ਹੀ ਰੱਖ ਦੇਣੇ ਆ ਰੀਤ ਨੇ ਫੇਰ ਖੋ ਕੇ ਲੈ ਜਾਣੇ ਆ ਪਾੜ ਨੂੰ।
ਇਹਦੇ 'ਚ ਮੈਂ ਰਜਿਊਮ ਬਣਾ ਕੇ ਰੱਖੇ ਵੇ ਤੇ ਦੋ ਏਕੜ ਹੀ ਰਹਿ ਗਏ ਪਏ। ਇਹਨਾਂ ਨੂੰ ਸੀ ਓਵਰ ਡੇਟ ਹੋ ਗਏ, ਓਵਰ ਏਜ ਹੋ ਗਏ, ਡੇਟ ਹੋ ਗਏ,
ਨਾ ਲੇਟ ਹੋ ਗਏ, ਲੇਟ ਹੋ ਗਏ, ਲੇਟ ਹੋ ਗਏ, ਲੇਟ ਹੋ ਗਏ।
ਬਸ ਓਵਰ ਏਜ ਹੋ ਗਏ।
ਹਾਂ,
ਤੇ ਅੱਜ ਮੇਰੇ ਸਾਜਰੇ ਨਾ ਬਸ 28 ਟੀਕੇ ਲੱਗਣੇ ਮੈਨੂੰ ਲੱਗਦਾ।
ਚਾਹੀਦੀ ਕਿ ਇਹ
ਉਹ ਛਾਲ ਲੈ ਕੇ ਆਂਦਾ ਤਾ ਜਾ ਕੇ।
14 ਗੱਲ ਨਹੀਂ ਸਰਨਾ। ਚਾਵਲ ਕਿਆ?
ਹਾਂ, ਸਾਡੀ ਭੈਣ ਆਈ ਸੀ ਜਿਹੜੀ ਮਿਲਣ
ਹਾਂ
ਹਾਂ
ਆਪਾਂ ਨੂੰ, ਉਹ ਲੁਧਿਆਣੇ ਤੇ
ਤੈਨੂੰ ਵੀਡੀਓ 'ਚ ਦਿਖਾਉਣਾ ਹੈ।
ਉਹ ਹਾਂ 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 ਲੈ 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 ਲੈ
ਸ਼ਾਂਤੀ ਸ਼ਾਂਤੀ ਤਾਈ ਨੂੰ ਸ਼ਾਲ ਲੈ ਕੇ ਆਈ।
ਅੱਛਾ ਅੱਛਾ, ਕਿੱਥੇ?
ਸ਼ਾਂਤੀ ਦਾ ਤੌਰ ਤੇ ਇਹਦੀ ਕਿੱਥੇ ਆ ਉਹ?
ਅੰਦਰ ਅੰਦਰ ਹੈ ਲੋਗੋ ਤੂੰ
ਕਿੱਥੇ ਆ?
ਮੈਂ ਤਾਂ ਆਪ ਤੁਹਾਨੂੰ ਪੁੱਛਦੀ।
ਹੈ ਇਹਦੇ ਵਿੱਚ ਰੱਖੀ ਸੀ।
ਹਰੀ ਦੇ ਕਿਹੜਾ ਕਰ ਉਹਦੇ ਕੋਲ ਕਿਹਾ ਨਾ
ਨਾ ਕਿੱਥੇ ਰੱਖਤੀ?
ਲਿਆਉਂਦੀ ਨੂੰ
ਰੱਬ ਦੀ ਐ ਘਲੋ ਕੇ ਕਿਤੇ ਅੰਦਰ ਤਾਂ ਨੀ ਰੱਖਦੀ ਵੀ ਤਾਈ ਨੂੰ ਦੇਣੀ ਹੋਣੀ ਸੀ।
ਪਾਪਾ ਜੀ ਵੀ ਸੂਟ ਸੌਣ ਚੱਲੇ ਆ ਮੇਲੇ ਵਾਸਤੇ।
ਹਾਂ ਅੱਜ ਪਾਪਾ ਹਾਏ ਸੁਣੇਗਾ ਕਿਆ ਕਿੱਥੇ ਚੱਕ ਲਿਆ ਤੂੰ ਪਾਗਲ?
ਇਹ।
ਟਕਾਈ ਕਰ ਦੇਣੀ ਤੇਰੀ, ਕਾਹਦੇ ਚੱਕ ਕੇ ਲੈ ਗਿਆ ਤੈਨੂੰ ਇਹ?
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ।
ਬਣਾ ਦੀ।
ਤੁਸੀਂ ਨੀ ਬੁਲਾ ਦੋ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਸੂਟ ਲੈ ਕੇ ਚੱਲੇ ਤੁਸੀਂ ਸਵਾਉਣ ਨੂੰ?
ਆ ਦੋ ਆ, ਦੋ ਚੱਲੇ ਨੇ।
ਦੋ ਆ ਜੀ ਕਿ ਇੱਕ ਹੈ?
ਦੋ।
ਅੱਛਾ, ਇਹ
2 ਸਾਲ ਦੇ।
ਦੋ ਇਕੱਠੇ ਹੀ ਸਵਾਲ ਨੇ ਹੁਣ।
ਡਿਸਕੋ ਡਿਸਕੋ Disco disco.
ਉਹ ਮਿਲਿਆ ਹੀ ਨਹੀਂ ਸ਼ਾਲ ਹੈ।
ਹਾਂਜੀ, ਮਿਲ ਗਿਆ।
ਅਲਮਾਰੀ ਤੇ ਤਾਂ ਉਹ ਕੱਪੜੇ ਦੇ ਉੱਧਰ ਉੱਧਰ ਹੋ ਗਏ।
ਮਿਲ ਗਿਆ, ਮਿਲ ਗਿਆ।
ਐਵੇਂ ਮੈਨੂੰ ਲੱਗਦਾ ਦੱਬਣ ਦੀ ਸਲਾਹ ਚ ਤੀ ਆਏ ਹੈਂ।
ਲੈ।
ਦੱਬਣ ਦੀ ਸਲਾਹ ਚ ਨਹੀਂ, ਮੈਂ ਉਹ ਤੁਹਾਨੂੰ ਕੱਦੀ ਤਾਂ ਕਹਿੰਦੀ ਆ ਵੀ ਬੈੱਡ ਹਿਲਾ ਦੋ, ਬੈੱਡ ਹਿਲਾ ਦੋ।
ਬੈੱਡਾਂ ਦਾ ਹੀ ਬੁਰਾ ਹਾਲ ਕਰਿਆ ਬੰਦਾ, ਸਾਰੀ ਸਫਾਈ ਜੀ ਕੰਮ ਛੇੜਿਆ ਬਾਹਰ।
ਲਿਆ ਭਾਈ।
ਭੈਣ ਦਾ ਮੈਂ ਸ਼ਾਲ ਲੈ ਕੇ ਆਇਆ।
ਲਓ ਜੀ ਤਾਈ, ਸੱਚੀ ਗੱਲ ਹੈ, ਸ਼ਾਲ ਨਾ ਬਹੁਤ ਸੋਹਣੀ ਹੈ, ਧਰਮੀ ਗੱਲ ਹੈ।
ਮਹਾਰਾਜ ਰਾਜੀ ਰੱਖੇ ਪਰਮਾਤਮਾ। ਚੰਗਾ ਭਾਈ, ਮਹਾਰਾਜ ਉਹਨਾਂ ਕਮਾਈਆਂ 'ਚ ਬਰਕਤ ਪਾਵੇ ਉਹਨਾਂ ਦੀਆਂ 'ਚ,
ਤੁਹਾਡੇ ਲੈਣ ਲਾਇਕ ਆ।
ਹਾਂ
ਤੰਦਰੁਸਤੀਆਂ ਬਖਸ਼ੇ। ਕਹਿੰਦੇ ਨੇ ਖਬਰ ਰੱਬ ਕਿੱਥੇ ਭੁੱਲਦਾ ਗਰੀਬ ਨੂੰ ਦਿੱਤਾ ਹੋਇਆ।
ਹਾਂ
ਸਹੀ ਗੱਲ।
ਨਹੀਂ ਭੁੱਲਦਾ, ਗਰੀਬ ਨੂੰ ਦਿੱਤਾ ਕਦੇ ਨਹੀਂ ਭੁੱਲਦਾ ਕੋਈ ਵੀ।
ਨਹੀਂ, ਤੂੰ ਨਹੀਂ ਗੱਲ ਸਕਦਾ, ਦੁੱਗਣਾ ਦਿੰਦਾ।
ਹਾਂ
ਉਹ ਤਾਂ ਦੁੱਗਣੇ ਦੇ ਵੀ ਜ਼ਿਆਦਾ ਦੇ ਦਿੰਦਾ।
ਹਾਂ, ਪਿਆਰ ਹੈ, ਗੱਲ ਪਿਆਰ ਦੀ।
ਇਹ ਕਈ ਕਈ ਐਂ ਵੀ ਕਹਿ ਦਿੰਦੇ ਖਬਰ ਨਹੀਂ ਤੁਸੀਂ ਉਹਨਾਂ ਦੇ ਹੱਡਾਂ 'ਚ ਬੀਜਿਆ ਹੋਇਆ ਤਾਂ ਕਿਤੇ ਪਿਛਲੇ ਜਨਮ ਤਾਂ ਤੁਸੀਂ ਕੋਈ ਭਲਾ ਕਰਿਆ ਹੋਣਾ,
ਕੋਈ ਪਤਾ ਨਹੀਂ, ਕੋਈ ਪਤਾ
ਹਾਂ, ਇਹ ਵੀ ਗੱਲ ਹੈ ਕੋਈ ਗੱਲ।
ਬਹੁਤ ਗੱਲਾਂ ਹੋ ਜਾਂਦੀਆਂ,
ਨਹੀਂ।
ਕੁਛ ਵੀ ਹੋ ਸਕਦਾ। ਚਲੋ ਜਿਹਦਾ ਜਿਹਦਾ ਹੈਗਾ, ਆਪਾਂ ਵੈਸੇ ਜਦੋਂ ਕੋਈ ਸਾਨੂੰ ਕੋਈ ਗਿਫਟ ਕਰੇ ਤਾਂ ਸਾਨੂੰ ਧੰਨਵਾਦ ਤਾਂ ਕਰਨਾ ਬਣਦਾ ਹੀ ਹੈ।
ਬਹੁਤ ਗੱਲਾਂ।
ਹਾਂ,
ਹਾਂ, ਉਹ ਜ਼ਰੂਰੀ ਹੈ।
ਤੁਹਾਨੂੰ ਵੀ ਰਾਜੀ ਰੱਖੇ ਭਾਈ ਜਿਹੜੇ ਵੀਡੀਓ ਭੇਜਦੇ ਹੋ, ਤੰਦਰੁਸਤੀਆਂ ਬਖਸ਼ੇ ਤੁਹਾਡੀਆਂ ਵੀ।
ਹੋਰ ਫਿਰ ਤਾਈ,
ਹੂੰ, ਚਲੋ।
ਕਹਿੰਦੀ ਗੁੱਡੀ ਦੇ ਸਿਰ ਤੇ ਖੂਨ ਚੱਲਦਾ।
ਤਾਈ ਮੈਨੂੰ ਐਂ ਦੱਸ, ਪਾਪਾ ਜੀ ਤੁਸੀਂ ਜਾਓ ਜੇ ਜਾਣਾ ਫਿਰ ਤੁਸੀਂ ਕਹਿ ਕੇ ਕੁੜੀਆਂ ਖੇਲਣਾ ਹਲ।
ਹਾਂ
ਅਸੀਂ ਤਾਈ ਆ ਦੋ ਗੱਲਾਂ ਛੇੜਨੀਆਂ ਦੀਆਂ ਹੋਰ ਫਿਰ ਐਵੇਂ ਕਿਤੇ।
ਹੂੰ,
ਤਾਈ ਤੇਰਾ ਇਹ ਦਿਓਰ ਲੱਗਦਾ ਤੇਰਾ ਕਿ ਜੇਠ ਲੱਗਦਾ? ਇਹ ਦਿਓਰ ਲੱਗਦਾ ਨਾ।
ਦਿਓਰ।
ਪਾਪਾ ਜੀ।
ਹਾਂ, ਭਗਤ ਸਿੰਘ ਵੀ ਦਿਓਰ ਆ, ਹੋਣਾ ਵੀ ਦਿਓਰ ਤਾਂ
ਅੱਛਾ। ਹਾਂ ਹਾਂ,
ਅੱਛਾ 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 ਅੱਛਾ।
ਆ ਹਾਣੋ ਹਾਣੀ ਆ ਮਿੰਦਰ ਸਿੰਘ।
ਅੱਛਾ, ਡੈਡੀ ਦੇ ਹਾਣ ਦੇ ਉਮਰ ਦੇ ਤੁਸੀਂ, ਸਭ ਤੋਂ ਬੜਿਆਂ ਨਾਲ ਤੇ।
ਹਾਂ ਹਾਂ,
ਠੀਕ ਆ, ਠੀਕ ਆ।
ਉਹ ਤੇ ਤਾਂ ਉਹ ਛੋਟੀਆਂ ਬਹੁਤ ਮਿੰਦਰ ਸਿੰਘ ਤੇ ਤਾਂ।
ਹਾਂ, ਨਾਲੇ ਕਹਿੰਦੀ ਬਹੁਤ ਛੋਟੀ ਬਹੁਤ ਆ, ਪਾਪਾ ਜੀ ਨਹੀਂ ਛੋਟੇ।
ਨਹੀਂ, ਉਹ ਗੱਲ ਕਰਦੀ ਆ ਵੀ ਉਹਨੂੰ ਬੜਾ ਸਮਝਦੇ ਅਸੀਂ,
ਅੱਛਾ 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 ਅੱਛਾ, ਉੱਦਾਂ ਬੜੇ ਸਾਹਮਣੇ।
ਹਾਂ,
ਉਹ ਤਾਂ ਬੜਾ
ਹਾਂ, ਉੱਦਾਂ ਬੜਾ।
ਉਹਦਾ ਬੜਾ, ਉਹਦਾ ਇਹਦਾ ਵੀ ਬੜਾ ਸਾਡੇ ਨਾਲ ਦਾ।
ਤਾਈ ਤੁਸੀਂ ਵੀ ਖੇਲਦੇ ਹੁੰਦੇ ਤੇ ਕਿਤੇ ਹੋਲੀ ਕਦੇ? ਹੋਲੀ ਹੁਲੀ ਖੇਲੀ?
4 ਸਾਲ ਉੱਪਰ 70 ਸਾਲ ਦੀ ਹਾਂ ਮੈਂ।
4 ਸਾਲ
74 ਸਾਲ ਦੀ ਹੋ ਗਈ।
ਹਾਂ, ਹਲੀਆਂ ਤਾਂ 3 ਸਾਲ ਬਾਅਦ ਦਾ ਜਨਮ ਆ ਮੇਰਾ।
ਫਿਰ ਤਾਂ ਪਾਪਾ ਜੀ ਦਾ ਆਣ ਦੀ ਉਦੋਂ।
ਹੋਰ ਤਾਂ ਹੀ ਹੈ।
ਹਾਂ
ਬਾਲ ਪੁੱਤ ਬਾਹਰ ਪਈ ਆ।
ਉਹ ਦੇਖ।
ਹਾਂ ਤਾਈ, ਹੋਲੀ ਖੇਲੀ ਕਦੇ ਤੂੰ ਵੀ?
ਹਾਂ, ਨਾ ਭਾਈ, ਅਸੀਂ ਨਹੀਂ
ਹਾਂ, ਚਲ।
ਲੈ ਇਹ ਤਾਂ ਗੱਲ
ਕਦੇ ਵੀ ਨਾ
ਹਾਂ,
ਨਾ, ਨਿਆਣੀ ਹੁੰਦੀ ਵੀ ਨਹੀਂ ਖੇਲੀ।
ਛੋਟੇ ਹੁੰਦੇ ਵੀ ਨਹੀਂ।
ਨਿਆਣੇ ਹੁੰਦੇ ਵੀ ਨਹੀਂ।
ਨਾ, ਜਦ ਕਿਹੜਾ ਖੇਲਦਾ ਤਾਂ ਹੋਊਗਾ।
ਹਾਂ
ਹਾਂ
ਨਾ ਨਾ, ਹੁਣ ਇਹ 10-20 ਸਾਲ ਤੇ ਚੱਲੀ ਆ ਬਹੁਤੀ ਤਾਂ।
ਅੱਛਾ,
ਹਾਂ
ਹਾਂ
ਜਦ ਨਹੀਂ ਤਾਂ ਹੁੰਦਾ ਕੰਮ ਹੈ।
ਹਾਂ,
ਬਾਹਰ ਆ ਜਾਓ, ਕਹਿੰਦੀ ਬੈਟ ਬਾਲ ਖੇਡੋ ਮੇਰੇ ਨਾਲ।
ਹੂੰ
ਅੱਜ ਬਾਹਰ ਨੂੰ ਥੋੜੋ ਨਿਆਣੇ ਨੇ ਰੰਗ ਸੁੱਟਣਾ,
ਹਾਂ
ਹਾਂ,
ਬਾਹਰ ਨੱਠੇ ਫਿਰਨਾ ਮੋਟਰਸਾਈਕਲਾਂ ਤੇ।
ਹਾਂ,
ਲੈ ਫੜਾ ਦੇ ਮੈਨੂੰ ਬਾਲ ਫੜਾ, ਮੈਂ ਛੱਡ
ਲਿਆ ਮਾਰ ਨੂੰ ਤੂੰ ਮਾਰ। ਨਹੀਂ, ਉਰੀ ਮਾਰ।
ਬਾਹਰ ਨਹੀਂ, ਉਰੀ ਇਹ ਉਰੀ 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 ਖੇਲਣਾ ਆਪਾਂ ਨੇ, ਇੱਥੇ ਹੀ ਖੇਲਣਾ ਅੱਜ। ਲੈ
ਨਹੀਂ, ਬਾਹਰ
ਆ ਜਾ।
ਤਾਂ ਕਹਿੰਦੀ ਬਾਹਰ ਆ ਕੇ ਬਾਲ ਖੇਲੋ ਮੇਰਾ ਬੈਟ ਬਾਲ।
ਬਾਅਦ ਚ ਹੋਲੀ ਆ, ਚੱਲ ਤੂੰ ਬੋਲ ਬੋਲ।
ਦੂਆ ਕਿੱਥੇ ਗਿਆ?
ਦੂਆ ਗਿਆ ਵਾ ਤਾਈ ਬੂਆ ਕੋਲ ਗਏ ਵੇ ਜੈਸਮੀਨ ਔਰ ਕਰਨ ਦੋਏ ਨੂੰ, ਉਹਨਾਂ ਕੋਲ ਵੀ ਜਾਣਾ ਅਸੀਂ ਦੇਖਦੇ ਹਾਂ।
ਅੱਛਾ,
ਬਲਜਿੰਦਰ ਕੋ ਗਏ ਵੇ ਆ,
ਇਹਦੀ ਕੋਲ
ਬਲਜਿੰਦਰ ਕੋਲ
ਬਲਜਿੰਦਰ ਕੋਲ।
ਨਾ
ਜਦ ਕਿ ਵਿੱਕੀ ਨੇ ਬੂਆ ਕਿਹਾ ਨਾ, ਇਹ ਜਦੇ ਮਿੰਦਰੋ ਕੋ ਪਹੁੰਚ ਗਈ।
ਮੈਂ ਮੇਰੇ ਲੋਕਾਂ ਸਮਝ ਗਈ।
ਅੱਛਾ,
ਹਾਂ ਆਹੀ ਤਾਂ ਮੈਂ, ਹਾਂ ਆਪਣੀ ਭੂਆ ਕੋ ਗਏ ਉਹ।
ਉਹ ਆਪਣੀ ਭੂਆ ਕੋਲ ਗਏ ਹੋਏ ਆ।
ਹਾਂ
ਆ ਰੀਤ ਰਹਿੰਦੀ ਉਹਨਾਂ ਰੀਤ ਨੂੰ ਅੱਜ ਸਵੇਰੇ ਵੀਡੀਓ ਦੇਖ ਲਈ ਕਰਨੀ ਬਾ ਇੱਕ ਲੱਗੀ ਰੋਣ ਜਦੋਂ ਸਾਜਰੀ
ਹੈ
ਹਾਂ
ਹਾਕਾ ਮਾਰੇ, ਕਾਕਾ ਕਾਕਾ ਕਾਕਾ, ਮੈਨੂੰ ਚ ਕਾਕੇ ਕੋਲ ਲੈ ਕੇ ਜਾਓ।
ਹਾਂ।
ਮਾਂ ਆ ਜਾਣਾ ਉਹਨੇ 2 ਦਿਨ ਚ ਬਸ।
ਹੋਰ ਬਲਜਿੰਦਰ ਦੇ ਨਿਆਣੇ ਠੀਕ ਨੇ?
ਹਾਂ ਤਾਈ, ਸਾਰੇ ਠੀਕ ਠਾਕ ਹਨ।
ਠੀਕ ਹੈ। ਚੱਕੇ ਸੱਸ ਉਹਦੀ ਠੀਕ ਹੈ?
ਹਾਂ,
ਤਾਈ ਨੂੰ ਕਿਆ ਖਿਲਾਇਆ ਅੱਜ?
ਹੈ
ਤਾਈ ਨੂੰ ਅੱਜ ਉਹ ਲਕਾਟ ਨਹੀਂ ਲਕਾਟ, ਤਾਈ ਨੇ ਪ੍ਰਸਾਦਾ ਤਾਂ ਛਕ ਲਿਆ, ਉਹਦੀ ਸਬਜ਼ੀ ਖਾਧੀ ਤਾਈ ਨੇ
ਪ੍ਰਸ਼ਾਦਾ ਛਕ ਲਿਆ।
ਕਾਹਦੀ?
ਕਟਹਲ,
ਕਟਹਲ ਦੀ
ਨਾ,
ਆਲੂ ਮਟਰ
ਕਹਿੰਦੀ ਨਾ।
ਤਾਂ ਆਲੂ ਮਟਰ ਖਾਧੇ, ਆਲੂ ਮਟਰ ਖਾਧੇ,
ਆਲੂ ਮਟਰ
ਆਲੂ ਮਟਰ।
ਆਲੂ ਮਟਰ।
ਅੱਛਾ ਆਲੂ ਮਟਰ ਖਾਦੇ ਐ।
ਉਹ ਤਾਈ ਤੇ ਉਮੀਦ ਦੇ ਖਾਣਾ ਤੇਲ ਤੇ ਤਲ ਕੇ ਬਣਾਇਆ ਤਾਂ ਉਹ ਥੋੜੇ ਜਿਹੇ ਕੈੜੇ ਹੁੰਦੇ,
ਉਹ ਥੋੜੇ ਚੱਬਲ, ਹਾਂ ਚੱਬ, ਉਹ
ਕੈੜਾ ਹੁੰਦਾ, ਕੈੜਾ ਕਿੱਥੇ ਚੱਬੋਣਾ ਦੰਦਾਂ ਤੇ
ਕੈੜਾ ਹੁੰਦਾ।
ਚਿਬ ਚੱਬ ਆਇਆ ਚੱਬ ਹੋ ਜਾਂਦੀ।
ਰੋਟੀ ਤਾਂ ਮਸੀਂ ਬਣਾਉਂਦੀ ਆ।
ਬਸ ਤਾਂ ਹੀ ਦਿੱਤਾ ਹੈਗਾ ਤੈਨੂੰ ਫਿਰ ਇਹਨਾਂ ਨੇ।
ਹੁਣ ਤਾਂ ਚਾਹ ਪੀਏ ਘੁੱਟ ਘੁੱਟ, ਚਾਹ ਪੀਏ ਹੁਣ ਘੁੱਟ ਘੁੱਟ ਬਣਾਓ।
ਹੈ ਬਣਾ ਲਓ।
ਚਲੋ ਵੀ ਉਠੋ ਜੀ, ਵਧੀਆ ਜੀ ਬਣਾ ਲਿਓ, ਮਿੱਠਾ ਘੱਟ ਰੱਖ ਕੇ, ਗੁੜ ਗੁੜ ਗੁੜ, ਹਾਂ ਗੁੜ ਗੁੜ ਦੇ ਵੀ ਗੁੜੇ ਪਾ ਲਿਓ।
ਚਲੋ ਬਣਾਓ ਵਿੱਚ ਵਧੀਆ ਦੁੱਧ 'ਚ ਪੱਤੇ ਰੱਖ ਕੇ ਨਾ ਪਾਇਓ,
ਦੁੱਧ ਇੰਨਾ ਕਿੰਨਾ ਕਾ
ਹੈਂ
ਦੁੱਧ 'ਚ ਪੱਤੇ ਰੱਖ ਕੇ ਨਾ ਪਾਇਓ, ਮੈਂ ਹੋ ਗਿਆ।
ਅਗੇ ਪਿੱਤਾ ਮਿੱਠਾ ਪੱਤੀ ਠੋਕ ਕੇ ਦੁੱਧ ਪਾ ਲੈ ਰੋਕ ਕੇ,
ਸੰਦੀਪ ਉਰੇ ਤੂੰ ਬਣਾ।
ਹਾਂ, ਮਿੱਠਾ ਪੱਤੀ ਠੋਕ ਕੇ।
ਦੁੱਧ ਪਾ ਲੈ ਰੋਕ ਕੇ।
ਚੱਲ ਆ ਜਾ।
ਹਾਂ ਸਹੀ।
ਚਲੋ ਬਈ ਨਿਕਲੋ
ਸੰਦੀਪ ਸਾਡੀ ਇੰਨੀ ਵਧੀਆ ਚਾਹ ਬਣਾਉਂਦੀ ਹੈ ਨਾ,
ਬਾਈ
ਓਏ ਹੋਏ,
ਸੱਚੀ ਹੋ
ਬਾਈ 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 ਬਾਈ।
ਕਾਹਨੂੰ
ਅੱਜ ਹੋਲੀ ਵਾਲੇ ਦਿਨ ਇਹਨੂੰ ਇਨਾਮ ਦੇਣਾ ਬਣਦਾ ਆਪਾਂ ਨੂੰ ਕੋਈ ਨਾ
ਅੱਖਾਂ ਖੁੱਲ ਜਾਂਦੀਆਂ ਅੱਖਾਂ।
ਕੰਪਨੀ ਕੋਈ ਇਨਾਮ ਵੀ ਕਿ ਜਿਹੜੇ ਮੈਨੂੰ ਮਿਲੇ ਹੋਏ ਇਨਾਮ ਉਹ ਕੱਢ ਕੇ ਲਿਆ ਕੋਈ, ਚੱਕ ਕੇ ਇਹਨੂੰ ਟਰੋਫੀ ਦਿੱਤੀ ਜਾਵੇ ਅੱਜ ਕੋਈ।
ਹਾਂ ਇਹਦੇ ਗਲ 'ਚ ਪਾ ਦੇਣਾ। ਚਲੋ
ਚਾਹ ਪੀ ਕੇ ਬੰਦਾ ਐਂ ਕਹਿੰਦਾ ਵੀ ਹਾਂ ਗੱਲ ਹੈ।
ਨਹੀਂ ਨਹੀਂ, ਰੋਪੜ ਤੇ 20-25 ਰੁਪਏ ਦੀ ਆਉਣੀ, ਲਿਆ ਕੇ ਦੇ ਵੀ ਦਿੰਦੇ ਤਾਂ ਵੀ ਕੋਈ ਚੱਕਰ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ, ਟਰੋਫੀ ਤਾਂ ਦੇ ਦੇਣੀ।
ਚਾਹ ਦਾ ਅਵਾਰਡ ਜਾ ਰਿਹਾ ਹੈ ਅੱਜ ਦੇ ਟਾਈਮ ਦੇ ਵਿੱਚ ਸੰਦੀਪ ਕੌਰ, ਵਾਈਫ ਆਫ ਵਿਕਰਮ ਸਿੰਘ।
ਤਾੜੀਆਂ ਨਾਲ ਸਵਾਗਤ ਕਰੋ।
2 ਰੁਪਈਏ ਮੈਂ ਦਊ।
ਤਾਈ ਤਾਈ ਦਊਗੀ 2 ਰੁਪਏ।
ਚਾਹ ਬਣਾਈ
ਤਾਈ ਤੋਂ ਅੱਜ ਵਾਲੀ ਚਾਹ, ਆ ਚਾਹ ਪਰ ਵਿੱਚ ਪਤਾ ਲੱਗੂਗਾ ਟੇਸਟ ਕਿਹੋ ਜਿਹਾ ਬਈ ਦਾ।
ਵੈਸੇ ਇੱਕ ਗੱਲ ਆ ਤਾਈ, ਦੇਖ ਲਾ, ਉਹ ਵੀ ਟਾਈਮ ਤਾਂ 2 ਰੁਪਏ ਕੱਪ ਚਾਹ ਦਾ ਵੀ ਤਾਂ
ਹੂੰ
ਰੁਪਈਏ ਕੱਪ ਵੀ ਤਾਂ
2 ਰੁਪਏ, 1 ਰੁਪਏ ਤੇ ਵੀ ਪਹਿਲਾਂ
ਨਾ ਮੇਰੀ ਸੋਝੀ 'ਚ 2 ਰੁਪਏ ਤੱਕ, 2 ਰੁਪਏ ਦਾ ਮੈਨੂੰ ਯਾਦ
ਜ਼ਿਆਦਾ।
ਉਹ 50
ਆ।
ਤੂੰ ਨਾਲ ਤਾਂ ਚਾਚੀ ਲੈ ਕੇ ਗਈ ਸੀ ਸਾਨੂੰ
ਪੈਸੇ ਵੀ ਤਾਂ, 25 ਪੈਸੇ ਵੀ ਤਾਂ।
ਕਿੱਥੇ ਨੂੰ?
ਅੰਮ੍ਰਿਤਸਰ।
ਆਏ
ਮੇਰੇ ਯਾਦ ਤਾਂ ਹੀ ਨਹੀਂ, ਭੁੱਲ ਗਿਆ ਮੈਂ।
ਚਾਚੀ ਤੇਰੀ ਦਾਦੀ ਲੈ ਕੇ ਗਈ ਸੀ।
ਹਾਂ ਹਾਂ, ਟਰੱਕ ਲੈ ਕੇ ਗਏ ਤੇ।
ਹਾਂ, ਜਦ ਆਪਾਂ ਉੱਥੇ ਕਿਆ ਸ਼ਹਿਰ ਨੂੰ ਬਿਆਸ, ਇੱਕ ਇੱਕ ਰੁਪਈਏ ਦਾ ਕੱਪ ਤਾਂ ਇੰਨਾ ਵਧੀਆ ਕੱਪ, ਇਹ ਦੋ ਦੋ ਬਿਸਕੁਟ ਨਾਲ।
ਹਾਂ ਹਾਂ, ਬਿਆਸ। ਹਾਂ ਹਾਂ ਹਾਂ,
ਅੱਛਾ
ਸੱਚੀ
ਜ਼ਿਆਦਾ ਉੱਥੇ
ਮੈਨੂੰ ਵੀ ਕਹਿੰਦੀ ਛੱਡ ਮੇਰੇ ਕੰਮ ਨੂੰ, ਚੱਲ ਹੋ ਜਾ ਤਿਆਰ, ਚਾਚੀ ਜੀ ਕਹਿੰਦੀ।
ਹਾਂ, ਸਾਡੀ ਦਾਦੀ ਦਾ ਸੁਭਾਅ ਵਧੀਆ ਤਾਂ ਜੀ ਬਹੁਤ।
ਹਾਂ ਲਾਡੀ ਦਾ ਵੀ, ਮਨਜੀਤ ਦਾ ਵੀ, ਤੇਰੀ
ਹੂੰ
ਹਾਂ ਹਾਂ,
ਮਾਂ ਦਾ ਵੀ ਸੁਭਾਅ ਬਹੁਤ ਵਧੀਆ ਤਾ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨਹੀਂ, ਚੁੱਪ ਕਰ ਜਾ ਹੁਣ, ਵਿੱਚੇ ਚੱਲ ਪਿਆ ਕੰਮ।
ਕੱਲੀ ਕੱਲੀ ਉਹ ਇੱਕ ਅੱਧਾ ਤਾਈ ਸਖਤ ਵੀ ਹੋਣਾ ਚਾਹੀਦਾ ਪਰਿਵਾਰ ਦੇ ਵਿੱਚ ਕੋਈ।
ਹਾਂ,
ਜੇ ਸਾਰੇ ਨਰਮ ਹੋ ਗਏ ਫਿਰ ਤਾਂ ਲੋਕ ਤੈਨੂੰ ਪਤਾ ਹੀ ਵੀ ਉਹ ਲਾ ਟੀਕਾ ਲਾਤਾ ਇਹਨੇ।
ਸਾਡੇ
ਚਾਹੀਦਾ ਇੱਕ ਬੰਦਾ ਕਹਿਣਾ।
ਇਹ ਕਹਿੰਦੀ ਸੀ 14 ਟੀਕਿਆਂ ਦੀ ਮਠਾਈ ਦੀ ਗੱਲ ਕਰੀ ਤੇ ਇਹਨੇ ਲਾਉਣੇ ਸ਼ੁਰੂ ਕਰਤੇ ਟੀਕੇ। ਲੈ ਇਹ ਵੀ ਆਈ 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 ਆਈ, ਆਈ ਬਹੁਤ ਜ਼ੋਰ ਕੇ ਲਾਤਾ।
ਮੱਛਰ ਲੜਿਆ ਵਾ ਵਿੱਕੀ ਕੁੜੀ ਦੇ,
ਹਾਂ, ਆਈ ਇੱਥੇ ਵੀ ਲੜਿਆ ਵਾ
ਇਹ
ਦੋ ਜਗ੍ਹਾ
ਅੱਠ ਦਾ
ਕੱਲ ਦਿਨ ਚ ਲੜਿਆ
ਲੜਿਆ ਵਾ।
ਉਹ ਪੱਤਾ ਜਿਹਾ ਲਾ ਲਿਆ ਕਰੋ,
ਉਧਰ।
ਆ ਠੋਡੀ ਪਰ ਵੀ ਇਹ ਤਿੰਨ ਜਗ੍ਹਾ, ਕਈ
ਲਾਈ ਮੇਰਾ ਪੁੱਤ
ਲਾ ਕਿਹੜੇ ਦਿਨ ਦੁਨ ਚ ਫਿਰਦੀ ਹੋਣੀ ਇੱਧਰ ਉੱਧਰ।
ਜਗ੍ਹਾ ਲੱਗ ਗਏ ਫਿਰ। ਚੱਲ ਹਾਂ।
ਉਹ 10 ਰੁਪਏ ਦਾ ਪੱਤਾ ਆਉਂਦਾ, ਦੋ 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 ਲਾ ਲਵੇ, ਇੱਕ ਪੈਣ ਲੱਗੇ ਲਾ ਲਵੇ, ਇੱਕ ਫੇਰ ਲਾ ਲਵੇ ਜਦ ਉੱਠੇ ਅੱਠੇ ਬੰਦਾ।
ਕਿਆ ਚੀਜ਼? ਅੱਛਾ, ਕਿਆ ਪੱਤਾ
ਉਹਦੀ ਗੱਲ ਕਰਦੀ ਮੈਂ,
ਉਹ ਮੱਛਰ ਪੱਤਾ।
ਹੈ?
ਮੱਛਰ ਪੱਤਾ ਇਹਦਾ ਦਾਈ ਤਾਈ ਇਹਦਾ 10 ਰੁਪਏ ਦਾ ਨੀਂਦ ਕੱਢਣੇ ਵਾਲਾ ਕੰਮ ਹੋ ਗਿਆ ਵੀ ਮੁੱਲ ਦੀ ਨੀਂਦ ਲੈਣੀ ਪੈਣੀ ਹੈ ਨਾ ਹੁਣ।
ਔਰ ਦੀ ਗੱਲ, ਤੁਲਸੀ ਦਾ
ਕਿਆ ਕਰੀਏ ਫਿਰ ਹੁਣ, ਕਰਨਾ ਤਾਂ ਪੈਂਦਾ,
ਹਾਂ
ਮੱਛਰ ਦਾ ਭਜਾਉਣਾ ਹੀ ਆ।
ਅਸੀਂ ਉਹੀ ਲਾਉਂਦੇ ਆ।
ਹਾਂ, ਚੱਲ ਕੋਈ ਨੀ।
ਆ ਦੇ ਦੇ ਤਾਈ ਨੂੰ, ਵਿੱਚੇ ਪਾ ਕੇ ਦੇ ਦੇ। ਹਾਂ ਹਾਂ,
ਹਾਂ ਹਾਂ, ਮੈਂ ਦਿੰਦੀ ਲੈ ਤਾਈ, ਛੋਟੇ ਤਾਈ
ਸਾਰੀਆਂ ਚੀਜ਼ਾਂ ਦਾ ਆਪਣਾ ਆਪਣਾ ਟਾਈਮ ਹੈ।
ਹਾਂ
ਝੋਲੇ ਚ ਪਾ ਲਓ।
ਹੈ ਤਾਈ, ਮੈਂ ਸਾਰੀਆਂ ਚੀਜ਼ਾਂ ਦਾ ਆਪਣਾ ਆਪਣਾ ਟਾਈਮ ਹੈ।
ਹਾਂ,
ਹੁਣ ਦੇਖ ਲੈ 3-4 ਮਹੀਨੇ ਗੈਪ ਰਹੇ, ਨਾ ਮੱਛਰ ਨਾ ਮੱਖੀ।
ਨਾ ਮੱਖੀ ਨਾ ਟਿੱਡੀ ਨਾ ਭੁਣਕੀ,
ਹਾਂ, ਹੁਣ ਦੇਖ ਲੈ, ਹੁਣ ਇਹਨਾਂ ਨੇ 6 ਮਹੀਨੇ ਪੂਰੀ ਐਸ਼ ਕਰਨੀ ਹੈ
ਆ ਲਓ।
ਐਸ਼ ਨੱਠੇ ਭੱਜੇ ਦੰਦੀਆਂ ਵੱਢ।
ਐਨ ਰਾਜੇ। ਹਾਂ
ਕੱਲ ਮਖਿਆਲ ਉੱਡ ਕੇ ਜਿਉਂ ਲੱਗਿਆ ਉਹਦੇ ਕੁਲਵੰਤ ਤੇ ਐਡੀ ਪੋਲੀ ਲੱਗਦੀ ਘੜੀ 'ਚ।
ਹਾਂ
ਅੱਛਾ ਅੱਛਾ ਅੱਛਾ, ਹੁਣ ਉਹ ਵੀ ਟਾਈਮ ਆ।
ਐ ਗੱਡੀ ਵਾਲੀ ਦੇ
ਉਹ ਫੁੱਲਾਂ ਕਰਕੇ ਮਖਿਆਲ ਇੱਧਰ ਉੱਧਰ ਜਾਂਦਾ ਨਾ, ਹੁਣ ਫੁੱਲ ਨਿਕਲ ਰਹੇ ਹਰ ਇੱਕ ਚੀਜ਼ ਨੂੰ।
ਹਾਂ ਹਾਂ ਹਾਂ, ਕਣਕ ਹੋ ਗਿਆ, ਸਰੋਂ ਹੋ ਗਈ ਹੁਣ।
ਕਰਾ ਦੇ ਗੱਲ ਮਰਜ਼ੀ ਜੀ ਭੈਣ ਨਾਲ ਜੇ ਹੁੰਦੀ।
ਹਾਂ, ਉਹ ਕਰਾਉਣਾ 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 ਫੋਨ ਲਿਆਉਣਾ ਮੈਂ ਚੱਕ ਕੇ।
ਹਾਂ, ਚੱਕ ਲਿਆ ਫੋਨ, ਜਾ ਕਰਾ ਦੇ ਗੱਲ ਯਾਰ।
ਹਾਂਜੀ।
ਜਿਉਂਦਾ ਰਹਿ ਪੁੱਤ, ਮਹਾਰਾਜ ਤੇਰੇ ਬੱਚਿਆਂ ਨੂੰ ਰਾਜੀ ਰੱਖੇ, ਤੰਦਰੁਸਤੀਆਂ ਬਖਸ਼ੇ। ਹੋਰ ਠੀਕ ਆ?
ਹਾਂ, ਹੈਪੀ ਹੋਲੀ।
ਹੈਪੀ ਹੋਲੀ, ਕੁੰਡਾ ਖੋਲੀ।
ਹਾਂ
ਹੋਰ ਠੀਕ ਠਾਕ?
ਹਾਂ, ਠੀਕ ਠਾਕ।
ਖਾਸ਼ਨੂਰੀ ਆ?
ਹਾਂ, ਭਿੰਦਰ ਕੋਲ ਗਏ ਵੇ ਆ।
ਕੌਣ ਕੌਣ?
ਦੋਏ ਵਿੱਕੀ ਵੀ।
ਵਿੱਕੀ ਆ ਗਿਆ?
ਹਾਂ, ਦੋ ਚਾਰ ਦਿਨ ਪਿੱਛੇ ਤੇ ਉਹ ਵੀ ਆ ਗਏ ਤੇ ਜਿਹੜੀ।
ਅੱਛਾ, ਹੋਰ ਬੀਬੀ ਠੀਕ ਆ ਤੇਰੀ?
ਹਾਂ, ਠੀਕ ਠਾਕ।
ਘਰੇ ਆ? ਹੈਲੋ, ਘਰੇ ਘਰੇ ਆ?
ਉਹ ਹਾਂ ਹਾਂ, ਠੀਕ ਠਾਕ। ਹਾਂ ਜੀ ਹਾਂ, ਘਰੇ ਆ।
ਕਰਾਈ ਬੀਬੀ ਨਾਲ ਗੱਲ, ਦੁਕਾਨ ਚ ਹੋਣਾ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ?
ਹਾਂ ਠੀਕ ਆ ਭੈਣ, ਤੂੰ ਸੁਣਾ। ਹੈਂ?
ਹੈਪੀ ਹੋਲੀ।
ਹੈਪੀ ਹੋਲੀ। ਜੀਜਾ ਠੀਕ ਆ ਹੁਣ?
ਹਾਂ ਹਾਂ, ਠੀਕ ਆ।
ਚੰਗਾ। ਹਾਂ, ਹੋਰ ਘਰਾਂ ਮੈਂ ਬਾਹਰ,
ਅੱਛਾ।
ਮੈਂ ਵੀਡੀਓ ਵਾਲਿਆਂ ਦੇ, ਮੈਂ ਵੀਡੀਓ ਵਾਲਿਆਂ ਦੇ ਆ।
ਹਾਂ।
ਨਾ ਬੋਲਿਆ ਦੇ ਮਾਂ ਮਾਂ ਵੀਡੀਓ ਵਾਲਿਆਂ ਦੇ ਬੈਠੀ ਆ, ਜਿਹੜੀ ਵੀਡੀਓ ਪਾਉਂਦੇ ਨੇ ਮੁੰਡੇ।
Thank you Sandeep Kaur.
ਹਾਂ ਠੀਕ ਆ, ਉਹ ਨਿਆਣੇ ਨਿੱਕੇ ਸਭ ਠੀਕ ਨੇ?
ਜਾਂਦੀ ਰਹੀ ਅੰਦਰ।
ਭਿੰਦਰ ਦਾ ਮੁੰਡਾ ਠੀਕ, ਉਹਦਾ ਕੁੜੀ ਦਾ ਮੁੰਡਾ ਠੀਕ ਆ? ਆਈ ਵੀ ਆ
ਹਾਂ
ਕਮਲ, ਆਈ ਵੀ ਆ?
ਹਾਂ ਹਾਂ।
ਅੱਛਾ ਇਹ ਭਾਈ ਮੈਂ ਤਾਂ ਫੇਰ ਇਹਦੇ ਕਰਕੇ ਹੋਲੀ ਕਰਕੇ ਅਟਕ ਗਈ ਤੀ, ਆ ਜਾਣਾ ਤਾਂ ਨਾਲੇ ਮੈਂ ਹੁਣ ਆਉਂਗੀ। ਇੱਕ ਤਾਂ ਭੈਣੇ ਨਿਗਾਹ ਜਮਾਂ ਹੀ ਡਾਊਨ ਹੁੰਦੀ ਜਾਂਦੀ, ਅੱਗ ਲੱਗਦੀ। ਹੋਰ ਮੈਂ ਆ ਕੇ ਫੋਨ ਕਰੂੰਗੀ, ਫਿਰ ਇੱਥੇ ਮੈਨੂੰ ਲੈ ਜੂ ਕੋਈ। ਹਾਂ ਆਊਂ। ਇਹ ਸੱਚ ਉਧਰ ਖੰਨੇ ਕੰਨੀ ਤਾਂ ਨਹੀਂ ਕੋਈ ਗਿਆ? ਭਲਾ ਪ੍ਰਕਾਸ਼ੋ ਨੂੰ ਪੁੱਛਿਓ ਵੀ ਗਈ ਆ ਕਿ ਨਹੀਂ, ਹੁਣ ਤਾਂ ਫਿਰ
ਇਹ ਤਾਈ ਚਾਹ ਦੱਸ ਪਹਿਲਾਂ ਸੰਦੀਪ ਦੀ ਬਣੀ ਹੋਈ ਕਿੱਦਾਂ ਹੁਣ,
ਇੱਕ ਮੱਛਰ ਲੜਿਆ ਹੋਇਆ ਨਹੀਂ ਦੇ।
ਹੈਂ?
ਚਾਹ ਕਿੱਦਾਂ ਬਣੀ ਹੈ ਸੰਦੀਪ ਦੀ?
ਚਾਹ ਕਿੱਦਾਂ ਬਣੀ?
ਦਊਗੀ ਕੋਈ ਰੁਪਈਆ ਕਿ ਨਹੀਂ?
ਦਊਂਗੀ, ਦੋ ਹੀ ਦਊਂਗੀ ਪਰ।
2 ਰੁਪਏ ਦੇਵਾਂਗੇ, ਜਿੰਨੇ ਮੇਰੇ ਕੋਲ ਹੈਗੇ ਗਾ ਉਨੇ ਹੀ ਦਊਂਗੀ ਹਲ।
ਜਾ
ਤੂੰ ਆਸ਼ੀਰਵਾਦ ਦੇ ਦੇ,
ਹੈਂ?
ਹਾਂ,
ਆਸ਼ੀਰਵਾਦ ਦੇ ਦੇ।
ਕਾਹਦੇ ਚ?
ਕਹਿੰਦੀ ਆਸ਼ੀਰਵਾਦ ਦੇ ਦੇ, ਆਸ਼ੀਰਵਾਦ।
ਅੱਛਾ ਅੱਛਾ, ਮਹਾਰਾਜ ਭਾਈ ਰਾਜੀ ਰੱਖੇ ਤੇਰੇ ਸਾਈਂ ਨੂੰ, ਭਾਈ ਨੂੰ, ਤੰਦਰੁਸਤੀਆਂ ਬਖਸ਼ੇ, ਤੁਹਾਡੀਆਂ ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ, ਤੇ ਦੁੱਧ ਪੁੱਤ ਸਭ ਨੂੰ ਦਵੇ।
ਹਾਂ, ਚਾਰ ਬਸ ਗੱਲ ਇੱਥੇ।
ਆਪ ਹੀ ਕਹਿੰਦੀ ਮੈਂ ਵੀ ਪੀਂਦੀ ਆ।
ਅੱਛਾ ਤੇ ਤੇਰੀ ਦਾ ਪੁੱਤ
ਅਰੇ ਕਰਦੇ
ਚਾਹ ਪੀਂਦਾ ਪੁੱਤ ਸੋਹਣਾ ਜਿਹਾ ਕਾਕਾ।
ਅੱਜ ਤਾਂ ਮੈਂ ਵੀ ਚਾਹ ਪੀਣ ਲੱਗਿਆ ਜੀ ਸੰਦੀਪ ਦੇ ਹੱਥ ਦੀ।
ਜਾਂ ਤਾਂ ਯਾਰ ਚੱਕ ਦੇ
ਹਾਂ ਬਾਈ, ਫਿਰ ਆ ਚੱਲ ਲਿਆਓ ਟਰੋਫੀ ਟਰੂਫੀ ਤਾਂ ਲੈ ਕੇ ਆਓ, ਤਾਈ ਤੇ ਹੀ ਦਵਾ ਦਿੰਦੇ ਅੱਜ।
ਇਹ ਸੰਦੀਪ ਨੇ ਤੀ ਲੱਗ ਗਿਆ ਆਪ।
ਨਹੀਂ ਪੀਣੀ
ਅਲਾ ਅਲਾ
ਕਾਤੇ
ਲੈ ਫੜ,
ਮੈਂ ਰੋਟੀ ਖਾਣੀ।
ਅਲਾ ਅਲਾ
ਪੀ ਲੈ ਪੀ ਲੈ ਪੀ ਲੈ। ਹੁਣ ਕਰੀ
ਇਹ ਬਈ ਪੀ ਲੈ, ਪੀ ਲੈ,
ਅਲਾ ਆ ਬੜੀ ਆ ਬੜੀ ਆ ਬੜੀ।
ਹਾਂ
ਆਂਦਾ ਕੀ ਕਰ ਥੱਪੜੇ ਹੁੰਦਾ ਤੇ ਚਾਹ ਤੇ ਪੀਂਦੇ ਹੈ
ਹਾਂ ਹਾਂ, ਦੇਖ ਤਾਂ ਸਹੀ।
ਇਹਨੂੰ ਸੰਦੀਪ ਨੂੰ ਕਿਆ ਗਿਫਟ ਦਿੱਤਾ ਜਾਵੇ ਅੱਜ?
ਹਾਂਜੀ, ਤੇਰੀ ਮੰਮੀ ਨੇ ਕਿਹਾ
ਮੇਰੇ ਨਾਲ ਤੁਸੀਂ ਕਮਰਾ ਲੋਟ ਕਰਾ ਲਓ, ਗੱਲ ਖਤਮ।
ਗਿਰਨਾ ਚਾਹੀਦਾ
ਨਾ
ਗਿਫਟ ਹੈ, ਗਿਫਟ ਹੈ ਇਹ।
ਉਹ ਛਾਲੇ
ਪਹਿਲਾਂ ਤੈਨੂੰ ਗਿਫਟ ਦਿੱਤਾ ਜਾਊਗਾ, ਫੇਰ ਕਮਰਾ ਲੁੱਟ ਕਰਾਇਆ ਜਾਊਗਾ।
ਕੰਮ ਕਰਾ ਦੇ ਬਸ।
ਸਾਡੇ ਨਾਲ ਹੋ ਗਿਆ, ਫਿਰ ਜਾਣਾ ਵੀ ਆ ਨਿਆਣੇ ਲੈਣ।
9:30 ਹੋ ਗਏ।
ਕਿੱਥੇ ਨੂੰ,
ਅੱਜ ਅਸੀਂ ਨਿਆਣੇ ਲੈਣ ਜਾਣਾ ਏ ਹੱਥ ਤੇ ਦੀਦੀ ਕੋਲੋਂ, ਬਲਜਿੰਦਰ ਦੀਦੀ ਕੋਲੋਂ ਟਾਈਮ ਪਰ ਤੇ।
ਕਿੱਥੇ ਤੇ? ਅੱਛਾ, ਅੱਜ ਹੋਲਾ ਮਹੱਲਾ ਦਾ ਵਿੱਚ।
ਲੋ ਜੀ, ਆ ਸੰਦੀਪ ਕੌਰ ਨੂੰ
ਅੱਛਾ, ਹੋਲੀ ਹੋਲੀ ਦੇ ਵਿੱਚ ਹੀ ਰਹਿ ਲੈਣੀ ਫਿਰ ਅੱਜ ਹੈ।
ਕਹਿੰਦੇ ਆ ਜੇ ਤੇਰਾ ਉਹ ਨਹੀਂ
ਸਨਮਾਨ ਕਰਨ ਲੱਗਿਆ ਮੈਂ।
ਹਾਂ
ਕਹਿੰਦੇ ਵੀ
ਫੜੋ ਜੀ,
ਤਾਈ।
ਸੁਹਾਣੇ, ਕਹਿੰਦੇ ਇੱਕ
ਆ ਲਓ ਤਾਈ, ਇੱਧਰ ਮੈਂ ਪਹਿਲਾਂ ਨੂੰ ਦੇ ਦੇਵਾਂ ਸਨਮਾਨ।
ਹਾਂ
ਆ ਲਓ, ਘੋੜੇ ਦੀ ਲੱਤ ਨਹੀਂ ਤੋੜਨੀ, ਘੋੜੇ ਦੀ ਲੱਤ ਨਹੀਂ ਤੋੜਨੀ, ਇਹ ਸਨਮਾਨ
ਅੱਛਾ, ਉਹ ਸਮਝ ਗਈ ਫਿਰ।
ਸਿੱਧਾ ਕਰਕੇ ਚੱਲੇ ਗਏ।
ਇਹਨਾਂ ਦਾ ਕਹਿਣ ਦਾ ਭਾਵ ਹੈ ਕਿ ਬੰਦੇ ਦੀ ਲੱਤ ਤੋੜ ਦੇ ਪਰ ਘੋੜੇ ਦੀ ਲੱਤ ਨਾ ਤੋੜੋ।
ਤੇ ਇਹਦਾ ਭਰੋਸਾ ਵੀ ਕੁਛ ਨਹੀਂ ਲੈਣਾ ਲੈ ਤੇਰਾ ਕਿਆ ਭਰੋਸਾ ਤੋੜੇ ਤੇ ਲੱਤ ਤੂੰ।
ਹਾਂ ਤਾਈ, ਹੁਣ ਦੱਸ ਕਿਆ ਕਹਿੰਦੀ?
ਆ ਮੈਂ ਦਿਖਾਵਾਂ, ਆ ਦੇਖੋ ਜੀ, ਇਹ ਆ
ਹਾਂ,
ਮੈਂ ਨੀ ਕੁਝ ਵੀ ਕੀਤਾ।
ਸੁਹਾਣੇ
ਐਨ ਇੱਧਰਲੀ ਸਾਈਡ ਲੈ।
ਤੁਹਾਨੂੰ ਲੱਗਦਾ ਮੈਂ ਸਵੇਰੇ ਸਵੇਰੇ ਲੜ ਪੂੰਗੀ? ਮੇਰਾ ਮੂਡ ਲੱਗਦਾ ਵੀ ਮੈਂ ਅੱਜ ਲੜੀ ਹੋਈ ਆ? ਐ ਪਤਾ ਲੱਗ ਜਾਣਾ ਤੁਹਾਨੂੰ ਸਾਰਿਆਂ ਨੂੰ। ਇਹ ਜਿਹੜੇ ਮੈਨੂੰ ਚਾਹੁਣੇ ਵਾਲੇ ਸਾਰੇ ਜਾਣਦੇ ਵੀ ਜਿਸ ਦਿਨ ਸੰਦੀਪ ਲੜੀ ਹੋਊਗੀ, ਸੰਦੀਪ ਦਾ ਮੂੰਹ ਉਤਰਿਆ ਹੋਇਆ ਹੁੰਦਾ, ਲੜੀ ਨਹੀਂ ਹੋਈ।
ਉਦੋਂ ਸੰਦੀਪ ਦਾ ਮੂੰਹ ਪਾਥੇ ਵਰਗਾ ਹੁੰਦਾ।
ਹਾਂ, ਗੱਲ ਆ ਰਹੀ ਹੈ।
ਤਾਈ
ਓ ਯਾਰ, ਮੈਨੂੰ ਨਾ ਵੀ ਸਾਰਾ ਪਤਾ, ਮੈਂ ਸੱਚੀ ਗੱਲ ਦੱਸਾਂ ਸਾਰੇ ਸਬਸਕ੍ਰਾਈਬਰ ਵੀ ਸਾਰੇ ਸੰਦੀਪ ਚ ਗਾਲਾਂ ਕੱਢੀ ਜਾਂਦੇ ਆ। ਪਤਾ ਕਿਆ ਗੱਲ ਆ, ਸਾਡੇ ਵਿੱਕੀ ਨੂੰ ਬੁਖਾਰ ਚੜਿਆ ਰਹਿੰਦਾ ਵੀ ਮੇਰੇ ਕਿਧਰੇ ਇੱਧਰ ਮਾਰ ਦੇਵੇ, ਕਿਤੇ ਇੱਧਰ ਮਾਰ ਦੇਵੇ, ਹਾਰ ਕੇ ਉਹਨੂੰ ਮਾਰਨਾ ਪੈਂਦਾ। ਸੰਦੀਪ ਨਹੀਂ ਗਲਤ ਹੈਗੀ।
ਜਾਣੀ ਇਨਡਾਇਰੈਕਟਲੀ ਗੱਲ ਕਹਿੰਦੀ ਆ ਵੀ ਵਿੱਕੀ ਦੇ ਇਹ ਜਿਹੜੀਆਂ ਝਰੀਟਾਂ ਝਰੂਟਾਂ ਜੀ
ਹਾਂ
ਮੈਂ ਮਾਰੇ ਦੇ
ਇਹ ਬੱਚਿਆਂ
ਮਾਰੀਆਂ ਵੀ ਵਿੱਕੀ।
ਇੱਕ ਮਿੰਟ, ਕਰਦੀ ਕਿਉਂ ਆ?
ਦੀ।
ਜੋ ਸੱਚਾਈ ਹੈ ਸੱਚਾਈ ਆ। ਇਹਨੂੰ ਬੁਖਾਰ ਚੜਿਆ ਰਹਿੰਦਾ,
ਹਾਂ ਪੁੱਤ,
ਹਜਾ ਬੁਖਾਰ ਉੱਤਰਨਾ ਹੋ ਚੜਿਆ ਹੋਇਆ ਆ, ਦਵਾਈ ਦੁੱਧ ਉਤਰਿਆ ਨਹੀਂ।
ਜਦ ਤੱਕ ਮਾੜਾ ਜਿਹਾ ਵਿਚਾਰੇ ਦਾ ਆਸ਼ੀਰਵਾਦ ਨਹੀਂ ਦਿੰਦੇ ਜਦ ਤੱਕ ਤੁਰਦਾ ਨਹੀਂ।
ਜੇ ਇਹਨਾਂ ਨੇ ਮੇਰੇ ਨਾਲ ਆਹ ਕਮਰਾ ਅੱਜ ਲੋਟ ਨਾ ਕਰਾਇਆ, ਠੀਕ ਹੈ, ਵੀਡੀਓ ਤਾਂ ਚੱਲ ਬਣੇ ਜਾਂਦੀ ਹੈ ਕਮਰੇ 'ਚ, ਸਾਰਿਆਂ ਨੂੰ ਪਤਾ ਦੇਣਾ ਵੀ ਕਰਾਇਆ ਹੋਇਆ ਕਿ ਨਹੀਂ ਕਰਾਇਆ।
ਹਾਂ
ਜੇ ਨਾ ਕਰਾਇਆ ਫਿਰ ਮੈਂ ਵਿੱਕੀ ਸਿੰਘ ਨਾਲ ਹਮਲਾ ਕਰ ਸਕਦੀ ਹਾਂ, ਜੇ ਕਰਾਤਾ ਫਿਰ ਮੈਂ ਹਮਲਾ ਨਹੀਂ ਕਰ ਸਕਦੀ।
ਠੀਕ ਆ।
ਹੁਣ ਪੱਖਾ ਵੀ ਸਾਫ਼ ਕਰਨਾ ਆਪਾਂ ਨੇ, ਬੈੱਡ ਵੀ ਚੇਂਜ ਕਰਨੇ ਆ, ਅਲਮਾਰੀ ਵੀ ਚੇਂਜ ਕਰਨੀ ਅੱਜ। ਅੱਜ ਕੰਮ ਬਹੁਤ ਹੈ।
ਅੱਛਾ,
ਹਾਂਜੀ।
ਹਟ ਜਾ, ਟੂ ਟੂ ਨਾ ਕਰ ਪੁੱਤ।
ਮੈਨੂੰ ਵੀ ਕੰਮ ਬਹੁਤ ਆ। ਮੈਨੂੰ ਦੋ ਤਿੰਨ ਫੋਨ ਆਇਆ ਜੇ ਬੰਦਿਆਂ ਦੇ ਬਾਹਰ ਤੇ ਵੀ ਬਾਈ ਸਾਡੇ ਕੋਲ ਹੋਏ, ਸਾਡੇ ਕੋਲ ਨਾ।
ਲੈ ਕਰਾ ਲਾ।
ਮੈਂ ਹੁਣ ਦੇਖਦਾ, ਮੈਂ ਪ੍ਰੋਗਰਾਮ ਬਣਾਉਣਾ ਪੈਣਾ ਮੈਨੂੰ, ਉਹਨਾਂ ਨਾਲ ਵੀ ਜਾਣਾ ਹੈ।
ਅੱਛਾ
ਵੀ ਹੋਲੀ ਆ ਨਾ ਅੱਜ।
ਨਹੀਂ ਜੀ, ਮੇਰਾ ਘਰ ਵਾਲਾ ਕਿਤੇ ਨਹੀਂ ਜਾ ਸਕਦਾ। ਮੇਰਾ ਘਰ ਵਾਲਾ ਸਿਰਫ ਇੱਕ ਦਿਨ ਜਾਊਗਾ, ਉੱਥੇ ਹੀ ਘੁਮਾ ਲਿਆਊਗਾ ਸਾਰੇ ਦਿਨ। ਇਹਨਾਂ ਦਾ ਮੂੰਹ ਦੀ ਜ਼ਬਾਨ ਹੈ, ਪਰਸੋਂ ਦੀ ਗੱਲ ਹੈ। ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਕਿਹਾ ਰੋਪੜ ਚੱਲੋ ਨਾ, ਕਹਿੰਦੇ ਬਸ ਇੱਕ ਦਿਨ ਹੀ ਜਾਣਾ, ਜਿੱਥੇ ਘੁੰਮਣਾ ਘੁੰਮੋ। ਇਸ ਕਰਕੇ ਕੱਲ ਅਸੀਂ ਇਹਨਾਂ ਨੂੰ ਤਾਂ ਸਾਹਬ ਨਹੀਂ ਲੈ ਕੇ ਗਏ ਵੀ ਵੀਰ ਜੀ ਹੋ ਜਾਏ ਹੋਣਗੇ।
ਨਾ ਇਹ ਕਹਿ ਵੀ ਇੱਕ ਦਿਨ ਕੱਢਣਾ ਘਰ ਤੇ ਮੁੜ ਕੇ ਬਾੜਨਾ ਹੀ ਨਹੀਂ ਹੈਗਾ ਸੀ।
ਦੇਖ ਹੁਣ ਤੈਨੂੰ ਮੈਂ ਲਿਜਾਣਾ ਹਿਮਾਚਲ ਦੇ ਟੂਰ ਪਰ, 6 ਦਿਨ ਉੱਧਰੇ ਰੱਖਣੇ ਤੁਹਾਨੂੰ, ਮੋੜ ਕੇ ਨਹੀਂ ਲੈਣਾ ਸਾਰਿਆਂ ਨੂੰ ਉੱਧਰੇ।
ਹਾਂ ਬਸ ਠੀਕ ਆ, ਪੱਕਾ ਰਹਿ ਗਿਆ।
ਖੁੱਲੀ ਛੁੱਟੀ, ਜੋ ਤੁਹਾਡਾ ਦਿਲ ਕਰਦਾ ਬਣਾਇਆ, ਜੋ ਦਿਲ ਕਰਦਾ ਖਾਏ।
ਸੁਣੋ, ਉਹਦਾ ਵੀ ਮੇਰੇ ਕੋਲ ਜਵਾਬ ਆ।
ਹਾਂ,
ਉਹ ਸਾਨੂੰ ਦਿੱਤਾ ਬਾਬਿਆਂ ਨੇ ਬੁਲਾਵਾ,
ਹੂੰ
ਉਹ ਬੁਲਾ ਅਸੀਂ ਨਹੀਂ।
ਉਹ ਅਸੀਂ ਕਰਨ ਜਾਣਾ ਉੱਥੇ ਸੇਵਾ, ਅਸੀਂ ਘੁੰਮਣ ਨਹੀਂ ਜਾਣਾ।
ਮੇਰੀ ਗੱਲ ਸੁਣ ਲੈ, ਤੂੰ ਮੇਰੇ ਨਾਲ ਵਿਆਹੀ ਆ, ਮੇਰੀ ਗੱਲ ਸੁਣ ਲੈ, ਠੀਕ ਹੈ ਨਾ? ਜੇ ਤੂੰ ਮੇਰੇ ਨਾਲ ਨਾ ਵਿਆਹੀ ਹੁੰਦੀ, ਤੂੰ ਉੱਥੇ ਚੱਲ ਜਾਂਦੀ,
ਉਹ ਗੱਲ ਵੱਖਰੀ ਹੈ।
ਠੀਕ ਹੈ ਨਾ? ਤੇ ਜੇ ਅਸੀਂ ਮੈਂ ਸੇਵਾ ਕਰਦਾ ਤਾਂ ਇਹ ਸੇਵਾ ਲੱਗੀ ਕਰਨ,
ਹਾਂ ਹਾਂ।
ਲੈ ਲੈ ਲੈ,
ਠੀਕ ਹੈ ਨਾ? ਉਹ ਬਾਬਾ ਜੀ,
ਖਬਰਾਂ ਮੇਰੇ ਕਰਮਾਂ 'ਚ ਹੋਵੇ ਵੀ ਮੈਂ ਸੇਵਾ ਕਰਨੀ ਓ ਕਰਨੀ।
ਤਾਂ ਉਹਦੇ ਉਹਦੇ ਕਿਸਮਤ।
ਉਹ ਇਹਦੇ ਕਰਮਾਂ ਵਿੱਚ ਇਹਦਾ ਤਾਂ ਵੀ ਉੱਥੇ ਦੀ ਸੇਵਾ ਤੀ ਇਹਦੇ ਕਰਮਾਂ 'ਚ, ਤਾਂ ਤੇਰੇ ਨਾਲ ਵਿਆਹ ਹੋਇਆ।
ਹਾਂ, ਉਹਦੀ ਤੇਰੇ ਨਾਲ ਉਹਦੀ
ਹਾਂ,
ਹਾਂ, ਤਾਂ ਮੇਰੇ ਨਾਲ ਉਹੀ ਗੱਲ ਕਰਦਾ ਮੈਂ
ਆਪਣੀ ਕਿਸਮਤ ਆ।
ਮੈਂ ਇਹਨਾਂ ਨੂੰ ਆਹੀ ਸਮਝਾਉਂਦੀ ਸੀ ਵੀ ਕੋਈ ਕਰਮ ਕਿਸੇ ਦੇ ਥੋਪਦਾ ਨਹੀਂ, ਲਿਖਾ ਕੇ ਲੈ ਕੇ ਆਉਂਦਾ, ਜਿਹਨੇ ਜਿਹਦੀ
ਹਾਂ ਦੀ ਹਾਂ ਹਾਂ
ਮੈਂ
ਸੇਵਾ ਕਰਨੀ ਆ।
ਹਾਂ, ਇਹ
ਲੈ ਲਓ।
ਜਦ ਮੈਂ ਕਹਾ ਮੈਂ ਤਾਈ ਦੀ ਸੇਵਾ ਕਰਨੀ ਤਾਂ ਮੈਨੂੰ ਉੱਪਰੋਂ ਆਰਡਰ ਆਊਗਾ ਤਾਂ ਹੋਣੀ ਆ।
ਆਪਣੇ ਪਰੇ ਦਾ। ਹਾਂ,
ਨਹੀਂ ਕੰਮ, ਇੱਕ ਮਿੰਟ, ਤੂੰ ਮੈਨੂੰ ਇਹ ਦੱਸ ਮੇਰੇ ਉਹ ਇੱਕ ਮਿੰਟ ਮੇਰੀ ਗੱਲ ਸੁਣ।
ਤੂੰ ਵੀ ਆਈ ਮੇਰੇ ਨਾਲ।
ਜਾਣਾ ਕਿੱਥੇ ਪਹਿਲਾਂ ਆਪਾਂ ਨੇ
ਆਪਾਂ ਨੇ ਜਾਣਾ ਜੋੜ ਜੀ ਸਾਹਿਬ।
ਹੈ?
ਹਾਂ, ਪਤਾ ਮੈਨੂੰ ਸਾਰਾ ਕੁਝ ਪਤਾ, ਮੈਂ ਕਿਹੜਾ ਪਾਗਲ ਆ।
ਉੱਥੇ ਦਾ ਇਤਿਹਾਸ ਕਿਆ, ਉੱਥੇ ਦਾ ਇਤਿਹਾਸ ਕਿਆ ਹੈ?
ਉੱਥੇ ਨਾ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਕੌਡਾ ਕੀਤਾ, ਕੌਡਾ
ਹਾਂ, ਕੀ ਤਾਂ ਕਿਆ ਹੁੰਦਾ?
ਹਾਂ, ਦੀਦੀ ਨੂੰ ਪਤਾ ਖਿੱਚੜ ਬਣਦਾ, ਖਿਚੜੀ ਜਿਹੜਾ ਉੱਥੇ ਪਿਆ ਕੜਾਹਾ।
ਦੀਦੀ ਅੱਛਾ, ਖਿੱਚੜ ਵੜਦਾ।
ਖਿਚੜੀ
ਕੋਈ ਬੋਲਿਆ ਕਰ ਥੋੜੀ।
ਪ੍ਰਸ਼ਾਦ ਹੈ ਉਹ ਸਾਰਿਆਂ ਲਈ
ਪ੍ਰਸ਼ਾਦ
ਹਾਂ, ਇਹਨੂੰ ਨਹੀਂ ਪਤਾ ਗੱਲਾਂ ਦਾ, ਇਹਨਾਂ ਨੂੰ ਕਿਆ
ਸੰਗਤ ਲਈ।
ਖਿੱਚੜ ਦਾ ਪ੍ਰਸ਼ਾਦ ਬਣਦਾ ਉੱਥੇ।
ਪਤਾ।
ਹਾਂ,
ਉਹ ਜਿਹੜੇ ਮਾਂਹ ਪਾਉਂਦੇ ਨਾ ਵਿੱਚ, ਉਹ ਕਹਿੰਦੇ ਵੀ ਜਿੰਨੇ ਰਾਖਸ਼ ਨੇ ਸਿਰ ਬੰਦੇ ਖਾਦੇ ਤੇ ਉਹ ਟਾਈਮ ਦੇ ਵਿੱਚ ਵੀ ਉਨੇ ਸਿਰ ਉਨੇ ਮਾਹਾਂ ਦੀ ਉਹ ਵਿੱਚੋਂ ਬਣਨੀ ਬਣਨੀ ਖਿੱਚੜ। ਵਿੱਚ ਮਾਂਹ ਪਾਉਣੇ, ਵਿੱਚ ਚੌਲ ਪਾਉਣੇ, ਉਹਦਾ
ਵਿੱਚੇ ਨੂਨ ਪਾਉਣਾ।
ਲੈ ਕੇ ਆਏ ਤੇ ਵੀਰ ਜੀ ਪ੍ਰਸ਼ਾਦ ਉੱਥੇ ਨੀਚੇ ਜਾਂ ਆਪਾਂ
ਪ੍ਰਸ਼ਾਦ ਬਣਨਾ ਸੰਗਤ ਨੂੰ।
ਉਹ ਤਾਂ ਲਿਆਉਂਦੇ ਹੀ ਹੁੰਦੇ ਆ।
ਗਏ।
ਹਰ ਵਾਰ ਲਿਆਉਂਦੇ ਹੋ ਤਾਂ।
ਹਾਂ, ਉਹ ਤਾਂ ਜ਼ਰੂਰੀ ਆ, ਉਹ ਤਾਂ ਲੈਣ ਜਾਂਦੇ ਆ।
ਹਾਂ, ਉਹ ਜ਼ਰੂਰੀ, ਉਹੀ ਤਾਂ ਚਾਰ ਲੰਗਰ ਲੈਣ ਜਾਂਦੀ ਸੰਗਤ ਸਾਰੀ ਉੱਥੇ।
ਕਹਿੰਦੇ ਸੁਹਾਣੇ ਗੁਰਦੁਆਰਾ ਖੁੱਲਿਆ ਇੱਕ
ਜਿਹੜਾ
ਸੁਹਾਣੇ ਗੁਰਦੁਆਰਾ ਖੁੱਲਿਆ ਹੈ?
ਨਾ, ਗੁਰਦੁਆਰੇ ਵਿੱਚ ਡਾਕਟਰ ਆਏ ਵੇ ਨੇ, ਫ੍ਰੀ ਦੇਖਦੇ ਨੇ ਅੱਖਾਂ ਉਹ।
ਗੁਰਦੁਆਰਾ ਤਾਂ ਹੈਗਾ ਹੀ ਤਾਂ ਉੱਥੇ।
ਅੱਛਾ।
ਅੱਛਾ,
ਆ ਪੰਮੀ ਕਹਿੰਦੀ ਕਹਿੰਦੀ ਚੱਲਾਂਗੇ, ਮੈਂ ਕਿਹਾ ਲੈ ਚੱਲੀ ਵੀ ਗੱਡੀ ਕਰ ਲਾਂਗੇ ਕਿਸੇ ਦੀ।
ਆਹੋ, ਹਾਂ ਵੀ ਠੀਕ ਆ ਗੱਲ, ਜੇ ਉਹ ਦਿਖਾਇਆ ਉਹ ਜੇ ਬਣਦੀ ਆ ਗੱਲ ਕਿਤੇ।
ਹਾਂ ਹਾਂ, ਮੈਂ ਤਾਂ ਅੱਜ ਕਹਿੰਦੀ ਮੈਂ ਇੱਥੇ ਜਾਊਂਗੀ, ਪਰ ਮਾਜਰੇ ਕਹਿੰਦੇ ਉੱਥੇ ਹੁਣ ਭੀੜੇ ਬਹੁਤ ਹੋਣੀ ਆ ਅੱਜ।
ਹਾਂ ਹਾਂ ਹਾਂ। ਨਹੀਂ ਤਾਈ, ਜਾ ਆਉਂਦੀ ਚੰਗੀ ਸੀ। ਕਈ ਵਾਰ ਨਾ ਬੰਦੇ ਨੂੰ ਦੇਖ ਕੇ ਬਜ਼ੁਰਗ ਜਿਹਨੂੰ ਨੇੜੇ ਲਾ ਦਿੰਦੇ ਆ।
ਕਿਆ ਕਹਿੰਦੇ?
ਉਮਰ ਤਾਈ, ਇਹ ਇਲਾਜ ਵੀ ਉਮਰ ਦੇ ਅਕੋਰਡਿੰਗ ਹੀ ਹੁੰਦਾ।
ਨਾ ਹੁਣ ਆ ਜੀਤ ਦੀ ਉਮਰ ਥੋੜੀ ਆ, ਉਹ ਤਾਂ ਪਿਆ ਨਹੀਂ ਲੈਂਚ।
ਫਿਰ ਉਹਦੀ ਉਮਰ ਕਿੰਨੀ ਹੈ?
ਨਹੀਂ
50 ਸਾਲ ਵੀ ਨਹੀਂ ਹੈਗੀ। ਤੂੰ ਕਿੱਥੇ?
ਕਿਹਦੀ ਕਿਹਦੀ?
ਹਾਂ, ਕਿਹਦੀ ਗੱਲ ਕਰਦੀ? ਜੀਤ ਦੀ ਗੱਲ ਕਰਦੀ। ਕਿੰਨੇ ਸਾਲ ਉਮਰ ਉਹਦੀ?
ਆਦੀ ਅਮਰਜੀਤ ਦੀ?
ਹਾਂ,
ਆ 50 ਦੀ ਨਹੀਂ ਹੈ, ਮੈਂ ਕਹਿੰਦੀ
ਨਹੀਂ,
ਕਿੰਨੇ ਦੀ ਹੈ ਫਿਰ?
5 ਦੀ ਹੋਣੀ ਆ।
ਫਿਰ ਉਹਨੂੰ ਲੈਂਜ ਪਾਉਣ ਦੀ ਗੱਲ
50 ਦੀ ਦਾ, ਹੁਣ 50 ਦਾ ਤਾਂ ਮੈਂ ਆਉਣੇ ਵਾਲਾ, ਉਹ ਚੱਲਿਆ ਆਪੇ।
ਉਹ ਯਾਰ ਐ ਕਾਹਤੇ ਕਰਦੇ ਆ? ਇੱਕ ਵਾਰ ਦਿਖਾਉਣਾ ਤਾਂ ਹੈਗਾ ਇਹਨਾਂ ਨੇ।
ਨਾ ਦਿਖਾ। ਮੈਂ ਨਾ ਕਰਦਾ ਤਾਈ ਨੂੰ, ਮੈਂ ਉਦਾਂ ਗੱਲ ਕਰਦਾ।
ਉਹ ਗੱਲ ਉਮਰ ਦੀ ਗੱਲ ਹੈ।
ਹਾਂ, ਜੋ ਡਾਕਟਰ ਕਹੂਗਾ ਉਹ ਹੋ ਜਾਣਾ।
ਨਹੀਂ, ਹੁਣ ਪਾਪਾ ਜੀ ਤੁਸੀਂ ਗਏ ਤੇ ਪਾਪਾ ਜੀ ਕਹਿੰਦੇ ਸੀ ਵੀ ਮੈਂ ਲੈਂਜ ਪਾਉਣਾ।
ਹਾਂ,
ਉਹਨਾਂ ਨੂੰ ਡਾਕਟਰ ਨੇ ਕਹਿੰਦਾ ਜਵਾਬ ਦਿੱਤਾ ਵੀ ਲੈਂਜ ਨਹੀਂ ਪੈਣਾ, ਨਹੀਂ ਪੈਣਾ।
ਪੈਣਾ ਨੀ।
ਉਹ
ਹਾਂ,
ਉਹ ਉਮਰ ਦੇ ਅਕੋਰਡਿੰਗ ਕਹਿੰਦੇ ਤੁਹਾਡੀ ਨਿਗਾਹ ਜਿੰਨੀ ਹੈਗੀ ਸਹੀ ਹੈ ਬਿਲਕੁਲ।
ਤੇਰੀ ਤਾਂ ਨਾ ਮੈਂ ਕਟਾਉਂਗਾ।
ਉਹ ਕੋਈ ਨਹੀਂ, ਦਿਖਾਉਣ ਚ ਵੀ ਕਿਆ ਹਰਜ ਆ।
ਆ ਮੂਹਰੇ
ਤੂੰ
ਹਾਂ, ਉਹ ਆ ਬਸ।
ਇਹ ਤਾਂ ਮੈਂ ਕੁੱਤੇ ਨੇ ਵੱਢੀਆਂ ਟੀਕੇ ਲੱਗੇ ਜਦ ਤੇ ਧੁੰਦਲ ਹੋ ਗਈ, ਚਮਕਾਰਾ ਬਥੇਰਾ।
ਇਹ ਮਾਤਾ, ਮਾਤਾ ਗੱਲ ਤਾਂ ਸੁਣ ਪੈਰੋ। ਇਹ ਮਾਤਾ, ਤਾਈ ਕਿਹੜੇ ਸੁਣਦੀ ਆ ਹੁਣ?
ਹਾਂ,
ਤਾਈ ਤੂੰ ਉਰੇ ਤੈਨੂੰ ਨੇੜੇ ਆ ਭੈਰੂ ਮਾਜਰਾ ਆਹ, ਤੂੰ ਜਾ ਅੱਜ, ਐਨੀ ਦੂਰ ਨੂੰ ਗੱਡੀ ਕਰਕੇ ਵੀ ਤਾਂ ਜਾਊਂਗੀ ਤੂੰ।
ਹਾਂ,
ਵੀ ਪਰ ਮਜਰੇ ਆਇਆ ਮੈਂ ਹੁਣ ਤਾਂ ਕਹਿੰਦੇ ਮੁੰਡੇ ਟੈਸਟ ਕਰਦੇ ਨੇ ਉਹ।
ਹਾਂ, ਭੈਰੋ ਮਾਜਰੇ ਦਿਖਾ ਕੇ ਆਓ, ਤੈਨੂੰ ਦੱਸਣਗੇ। ਹਾਂ ਹਾਂ, ਟਾਈਟ ਕਰਕੇ ਸਾਰਾ ਕੁਝ ਦੱਸਦੇ ਆ।
ਹਾਂ,
ਇੱਧਰ ਆ ਸਾਰੀ ਲਵਾਰੀ ਫੋਲਣ ਲੱਗੀ ਹੋਈ ਹੈ ਭੈਣ ਜੀ, ਕਦੇ ਜੁੱਤੀ ਲਿਆਂਦੀ ਆ, ਕਦੇ ਟਿਕਟਾਂ ਕੱਢ ਕੇ ਲਿਆਂਦੀ ਆ।
ਆਪਣੀ ਜੁੱਤੀ ਕੱਢ ਲਿਆਈ ਆਪਣੀ, ਉਹ ਰੱਖਣੀ ਹੈ ਫਿਰ ਕੰਮ।
ਪਾ ਤਾਂ ਦੇ ਉਹਦੇ, ਉਹਦੇ ਖੁੱਲਾ ਹੀ
ਲੈ
ਚੰਗਾ ਪੁੱਤ,
ਬਾਹਰ ਹੀ ਆ ਪੈਰ।
ਚੱਲ ਠੀਕ
ਮੰਮਾ ਤੇ ਪਾ ਲਓ।
ਚੱਲ
ਆ ਤਾਈ ਫਿਰ।
ਪਰਮਾਤਮਾ ਤੁਹਾਡੇ ਬੱਚਿਆਂ ਨੂੰ ਰਾਜੀ ਰੱਖੇ, ਤੁਹਾਡੇ ਜੋੜੀਆਂ ਨੂੰ ਕਾਇਮ ਰੱਖੇ, ਤੁਹਾਡੇ ਭਾਈਆਂ ਸਾਈਆਂ ਨੂੰ ਭਾਈ ਰਾਜੀ ਰੱਖੇ ਧੀਏ,
ਠੀਕ ਆ ਤਾਈ।
ਹੂੰ
ਕਮਾਈਆਂ 'ਚ ਬਰਕਤ ਪਾਵੇ ਸੱਚੇ ਪਾਤਸ਼ਾਹ।
ਆਏਂ ਵੀ ਕਹਦੇ ਕਿ ਸਾਡੇ ਦੋਨੇ ਭਾਈਆਂ 'ਚ ਇਦਾਂ ਹੀ ਪਿਆਰ ਰਹੇ, ਸਾਡੇ ਦੋਨੇ ਭਾਈਆਂ 'ਚ ਇਦਾਂ ਹੀ ਪਿਆਰ ਰਹੇ।
ਹੈ ਐ ਕੋਈ ਰਹੇ ਪਿਆਰ, ਮੈਂ ਤਾਂ ਆਪ ਕਹਿੰਦੀ ਹਾਂ, ਦੋਏ ਬਹੂਆਂ ਚ, ਦਰਾਣੀ ਜਠਾਣੀ ਚ, ਭੈਣਾਂ ਭੈਣਾਂ ਸਮਝ ਲਾ, ਭਾਈ ਭਾਈਆਂ ਦਾ ਇੱਕੋ ਹੀ ਪਿਆਰ ਰਹੇ ਬਣਿਆ ਹੋਇਆ।
ਹਾਂ ਹਾਂ ਹਾਂ, ਬਾ
ਸਤਿਗੁਰ ਮੇਰਾ ਸੱਚੇ ਪਾਤਸ਼ਾਹ ਇੱਕੋ ਹੀ ਰੱਖੇ।
ਹਾਂ, ਓਕੇ
ਚੰਗਾ ਪੁੱਤ, ਇਹ ਵੀ
ਚਲੋ ਠੀਕ ਆ ਤਾਈ,
ਤਾਈ, ਠੀਕ ਹੈ ਜੀ। ਹਾਂ, ਬਾਏ ਬਾਏ ਕਰਦੀ, ਕਹਿੰਦੀ ਬਾਏ ਤਾਈ।
ਕਿਆ ਕਹਿੰਦੀ ਆ?
ਬਾਏ।
ਇਹਨੂੰ ਪਹਿਲੇ ਪਤਾ ਲੱਗ।
Bye bye.
ਇਹਨੂੰ ਵੀਡੀਓ ਬੰਦ ਲੱਗੇ ਕਰਨੇ।
ਬਾਏ ਬਾਏ।
ਬਾਏ ਬਾਏ ਬਹੁਤ ਤੇਜ਼ ਬੋਲਦੀ, ਬਾਏ ਬਾਏ ਆਪਣੇ ਆਪ ਚ।
ਹਾਂ,
ਸੁਣੋ ਜੀ, ਚਲੋ ਫਿਰ ਆਪਾਂ ਕਰੀਏ ਕਮਰਾ।
ਹਾਂਜੀ, ਚਲੋ ਫਿਰ, ਚਲੋ ਚਲੋ, ਉੱਠੋ ਉੱਠੋ।
ਚਲੋ ਚੰਗਾ ਤਾਈ, ਚੰਗਾ।
ਚੱਲ ਤਾਈ, ਠੀਕ ਆ ਫਿਰ। ਹਾਂ।
ਬਾਏ ਕਰਦੇ ਤਾਈ ਨੂੰ।
ਵਧੀਆ ਤਾਈ, ਤੇਰੇ ਆਉਣ ਨਾਲ ਸਾਨੂੰ ਬਹੁਤ ਵਧੀਆ ਫੀਲ ਹੋਇਆ। ਅੱਜ ਤਾਂ ਬਹੁਤ ਦਿਨਾਂ ਬਾਅਦ ਗੇੜਾ ਮਾਰਿਆ, ਬਹੁਤ ਵਧੀਆ ਲੱਗਿਆ ਸਾਨੂੰ ਵੀ ਤੂੰ ਆਈ।
ਅੱਛਾ, ਉਹ ਪੁੱਤ, ਮੈਂ ਕਹਣਾ ਜੇ ਤਾਂ ਹੁਣ ਕੰਮ ਕਰਦਾ ਕੋਈ ਬੰਦਾ, ਉਹ ਦੁੱਧ ਤਾਂ ਨਿੱਤ ਆਉਣੀ ਇੱਥੇ, ਪਰ ਜਦ ਦੁੱਧ ਪਵਾਈ ਦਾ ਚਾਹ ਪੀ ਕੇ ਮੁੜ ਜਾਂਦੀ।
ਹਾਂ। ਹੂੰ। ਹਾਂ। ਹਾਂ। ਉਹਦੇ ਪੈਰੇ ਮੁੜ ਜੀਦਾ।
ਹਾਂ।
ਚਲੋ ਫਿਰ ਐਂ ਕਰਦੇ ਆਪਾਂ ਕਮਰੇ
ਚੱਲ, ਕਿਆ ਕਰਨਾ ਕੰਮ?
ਦਾ ਹਾਲ ਲੋਟ ਕਰ।
ਉਹ ਮੇਰੇ ਰੱਬਾ।
ਓ ਮੇਰੇ ਰੱਬਾ, ਆਏ ਕਿਵੇਂ ਸ਼ੀਸ਼ੇ ਉੱਪਰ ਚੜਾ ਕੇ ਪਰ ਹੱਥ ਵੀ ਨਹੀਂ ਜਾਂਦਾ।
ਵੀਰ, ਇਹ ਵੀਰ, ਚੱਲ ਕਰਵਾ ਨਾਲ ਉਹਨਾਂ ਦੇ ਫੜ ਕੇ।
ਉਹ ਤਾਂ ਮੈਨੂੰ ਮੈਂ ਕਰਵਾ ਦੇਣਾ ਜਿਹੜਾ ਵਿੱਕੀ ਨਾ ਉੱਚੀ ਜਗ੍ਹਾ ਵਾਲਾ ਕੰਮ ਉਹ ਕਰਨਾ ਉਹਨੇ।
ਠੀਕ ਹੈ ਨਾ?
ਵਾਹਿਗੁਰੂ।
ਪਰੇ।
ਕਿਆ?
ਕੰਮ ਕਰਦੀ ਬਜਾਏ
ਆ ਦੇਖ ਲਓ ਜੀ।
ਹਾਂ, ਇੱਧਰ ਲੈ,
ਕੰਮ ਕਰਦੀ ਬਜਾਏ ਆ ਦੇਖ ਮੈਂ ਇਸ ਕਹਿੰਦਾ
ਮੈਂ ਕਹਿੰਦਾ ਸਾਂ ਮੈਂ ਇੱਕ ਕੰਮ ਕਹਿਤਾ ਮੈਂ ਵੀ ਪੱਖਾ ਸਾਫ਼ ਕਰਨਾ, ਉਹ ਜਿਹੜੇ ਸ਼ੀਸ਼ੇ ਅੱਡੇ ਦੇ ਉੱਪਰ ਤਰਾਹ ਚੜੇ ਆ, ਮੇਰਾ
ਹਟ ਜਾ।
ਇਹ
ਹੱਥ ਨਹੀਂ ਪਹੁੰਚਦਾ, ਮੇਰੀ ਬਾਂਹ ਦੁਖਦੀ ਆ।
ਕਿੱਥੇ?
ਉਹ ਜਿਹੜੇ ਸ਼ੀਸ਼ੇ ਬਣਾਏ ਅੱਡੇ ਦੇ ਉੱਪਰ ਨੂੰ।
ਨਾ।
ਇਹ ਆਇਓ ਕਹਿੰਦਾ ਮਾਰੋ ਮੈਨੂੰ, ਮਾਰੋ ਮੈਨੂੰ, ਮਾਰੋ ਮੈਨੂੰ, ਆਏ ਚੱਲਦਾ।
ਹਾਂ, ਮੈਂ ਕਹਾਂ ਤੇ ਕੰਮ, ਮੈਂ ਕਿਹਾ ਵੀ ਵਜਨ ਵਧਾ ਤੁਸੀਂ, ਮੈਂ ਸਵਾ ਗਏ ਹੋ ਕਿਹਾ ਭਾਈ ਇਹਦੇ ਤੇ ਪੰਗਾ ਪੈ ਗਿਆ। ਲੈ ਲੈ ਲੈ। ਹਟ ਜਾ ਯਾਰ, ਉਹ ਥੱਪੜ ਖਾ ਕੇ ਬਸ ਕੰਮ ਕਰਨਾ ਜਿਹੜਾ ਕਰਨਾ।
ਹਾਂ, ਮੈਂ ਤਾਂ ਥੱਕ ਗਈ ਕੁੱਟ ਖਾ ਖਾ ਕੇ। ਹੁਣ ਸਫਾਈ ਕਰੂਗਾ ਮੇਰੇ ਘਰ ਵਾਲਾ, ਮੈਂ ਬੈਠੀ ਆ।
ਤੂੰ ਹੀ ਰੋਲਾ, ਉਹ ਮੇਰੇ ਤੋਂ ਬਹੁਤ ਅਤਿਆਚਾਰ ਹੁੰਦਾ ਜੀ, ਦੇਖ ਲਓ ਮੈਂ ਡੋਮੈਸਟਿਕ ਵਾਇਲੈਂਸ ਦਾ ਤੁਹਾਡੇ ਕੋਲ ਕੇਸ ਕਰਨਾ।
ਐ ਨੋ, ਚੀਜ਼ਾਂ ਨਾ ਛੇੜੋ।
ਉਹ ਪੱਖੇ ਦੀ ਤਾਂ ਹਾਲਤ ਜ਼ਿਆਦਾ ਖਰਾਬ ਹੈ।
ਹੋਰ ਮੈਂ ਤੁਹਾਨੂੰ ਕਹੀ ਤਾਂ ਜਾਨੀ ਆ, ਰੋਡ ਕਰਕੇ ਆਪਣੇ ਘਰ ਦੇ ਪਤਾ ਨਹੀਂ ਕੋ ਸੀਸਾ ਟੁੱਟਿਆ ਹੋਇਆ।
ਉਹ
ਸਫਾਈ ਕਰਾਇਆ ਕਰੋ ਨਾਲ ਆਪਣੇ, ਗੰਦ ਬਹੁਤ ਪੈਂਦਾ
ਮੈਨੇ ਐ ਕਰਦਾ, ਮੈਂ ਰੋਡ ਮਕਾਨ ਦੇ ਪਿੱਛੇ ਹਟਾ ਲਈ ਥੋੜਾ ਜਿਹਾ 20-25 ਫੁੱਟ।
ਰੋਡ ਦਾ ਪਿੱਛੇ।
ਓਹੋ, ਆਏ ਹੋ ਟੁੱਟ ਗਈਆਂ।
ਤੋੜ ਦੇਣੀ ਆ ਪੁੱਤ, ਮੰਮਾ ਦੀ ਐਨਕਾਂ ਨਿਕਾਲੀਆਂ ਹੈ।
ਇਹ ਵੀ ਇੱਕ ਮੈਨੂੰ ਆਏ ਸਮਝ ਨਹੀਂ ਆਉਂਦੀ ਵੀ ਸਰਦਾਰ ਜੀ ਨੇ ਇੰਨੀ ਕੁ ਵੇਲੇ ਦੀ ਖਾਤਰ ਰੱਖੀ ਤੀ ਇਹਨਾਂ ਬੇੜਾ ਉਹ ਕਰਨੇ ਦੀ, ਮਾੜਾ ਜਿਹਾ ਹੋਰ ਉਹਨਾਂ ਨੂੰ ਹੁੰਦਾ
ਚੱਲ ਕੋਈ ਹੁਣ ਇਹ ਗੱਲ ਕਰਨ ਦਾ ਕੋਈ ਫਾਇਦਾ ਤੇ ਜੇ ਤੱਕ ਉਹ ਸਿਰ ਜੁਲ ਹੋਵੇ ਫਿਰ ਹੁਣ ਕੋਈ ਕੱਪੜਾ ਕੁੱਪੜਾ ਲਿਆਉਂਦਾ ਜੀ।
ਮਾੜਾ ਹੀ ਨਹੀਂ ਗੱਲ ਨਹੀਂ।
ਉਹ ਦੇਖੋ ਲੀਰ ਪਈ ਆ, ਬੁਰਸ਼ ਪਿਆ, ਠੀਕ ਆ, ਝਾੜੂ ਪਿਆ ਇੱਧਰ। ਚਲੋ ਚਲੋ, ਛੱਡ ਦਿੱਤਾ।
ਹਾਏ।
ਆ ਚੱਕ ਆਪਣੀ ਸ਼ਰਟ, ਚੱਕ ਵਿੱਕੀ, ਚੱਕ ਜਾ।
ਇਹਦੀ ਮਾਂ ਵਰਤੀਆਂ ਮੈਂ ਸਫਾਈ ਕਰਨ ਨੂੰ ਕਿਹਾ ਸੀ, ਪਾਉਣ ਨੂੰ ਨਹੀਂ ਕਿਹਾ ਮੈਂ।
ਠੀਕ ਹੈ ਕੰਮ ਠੀਕ ਆ,
ਵੱਡੀਆਂ ਵੀ ਦੇਖ ਲੈ, ਪ੍ਰੋਪਰ ਸਹੀ ਹੈ, ਇੱਕ ਉੱਚੀ ਨਹੀਂ ਮਸ਼ਹੂਰ ਹੋ ਸਕਦੀ ਆ।
ਐਨ ਓਕੇ ਆ ਕੰਮ। ਆ ਤਾਂ ਚੱਲ ਇੱਧਰਲੀ ਸਾਈਡ ਤਾਂ ਮੈਂ ਪੂਰੀ ਰੱਖੀ ਵੀ ਜੀ, ਤਾਂ ਇੱਧਰਲੀ ਸਾਈਡ ਮੈਂ ਬਾਜ ਦਾ ਬਣਾਇਆ ਵਾ ਨਾ, ਉੱਪਰੋਂ ਤਾਂ ਚੜੀ ਵੀ ਵੀ ਦਿਖੀ ਜਾਵੇ। ਗਲਤ ਗੱਲ ਕਰੀ ਤਾਂ ਸ਼ਰਟ
ਪਹਿਲਾਂ ਹੁਣ ਤੁਸੀਂ ਪੱਖਾ ਨਾ ਸਾਫ਼ ਕਰੋ, ਟਾਕੀਆਂ ਕਰੋ। ਠੀਕ।
ਪਤਾ ਬ੍ਰਾਂਡਡ ਸ਼ਰਟ ਹੈ ਤਾਂ ਉਹ ਵੀ ਪਾੜਤੀ ਹੈ।
ਹੁਣ ਦੇਖ ਲੈ, ਕਹਿਣਾ ਨਹੀਂ ਹੈ ਤਾਂ ਮੰਨਣਾ ਹੀ ਨਹੀਂ ਆਉਂਦਾ ਸਾਨੂੰ, ਕਹਿਣਾ ਤਾਂ ਨਹੀਂ ਹੈ।
ਓ ਹੈਲੋ, ਇੱਕ ਕੰਮ ਹੋਰ ਕਰ ਦੋ, ਹੱਥ ਜੋੜ ਕੇ ਬੇਨਤੀ ਹੈ ਮੇਰੀ, ਹੱਥ ਜੋੜ ਕੇ।
ਹਾਂ,
ਖੜ ਜਾ ਵਿੱਕੀ, ਖੜ ਜਾ।
ਹਾਂ।
ਆ ਜਾ ਆ ਜਾ, ਤੂੰ ਵੀ ਆ ਗਈ ਇੱਥੇ।
ਮੈਂ ਅਰਦਾਸ ਕਰਦੀ ਹਾਂ ਜੀ ਪੁਰਸ਼ੋਤਮ ਸਿੰਘ ਦੇ ਮੂਹਰੇ, ਬਈ ਡਰਿੱਲ ਲਿਆ ਕੇ ਪੜਦਾ ਕਰ ਦੋ ਜੀ, 2 ਮਹੀਨੇ ਪਏ ਆ ਉਹ ਡੰਡਾ ਉਹ ਪਏ ਨੂੰ। ਰਿਕਵੈਸਟ ਆ ਗਈ ਹੈ ਗਰੀਬਣੀ ਦੀ।
ਐ ਤੇਰੀ ਤੇ।
ਆ ਵੀ ਕਹਿੰਦੇ ਮੌਕੇ ਪਰ ਚੌਕਾ ਮੈਂ ਇਹਦੇ ਬੰਦਾ ਇਹਦਾ।
ਅਸੀਂ ਤਾਂ ਜੀ ਤੁਹਾਡੇ ਨਹੀਂ, ਅਸੀਂ ਤਾਂ ਜੀ ਤੁਹਾਡੇ ਗੁਲਾਮ ਆ, ਕਰਨਾ ਕੰਮ ਤਾਂ ਦੱਸੋ।
ਚੱਲ ਤੈਨੂੰ ਦੱਸਦਾ ਮੈਂ ਕਿਵੇਂ ਕਰੀਦਾ। ਚੱਲ ਕੋਈ ਚੀਜ਼ ਸਿੱਖ ਵੀ ਲਿਆ ਕਰੋ,
ਹਾਂ,
ਆ ਜਾਓ ਜੀ।
ਇਹੀ ਥੋੜਾ ਵੀ ਦੂਏ ਪਰ ਡਿਪੈਂਡ ਆ ਕਿ ਤੁਸੀਂ ਕਰ ਸਕਦੇ ਦੀ। ਸੰਦੀਪ, ਇੱਥੇ ਨਾ ਇੱਕ ਮਾੜੀ ਜਿਹੀ ਕੁਰਸੀ ਰੱਖ ਦੀ ਤੂੰ।
ਵੀਰ ਜੀ, ਮੇਰੀ ਬਾਂਹ ਬਹੁਤ ਦੁਖਣ ਲੱਗ ਗਈ ਹੁਣ। ਸੰਦੀਪ ਪਹਿਲਾਂ ਵਰਗੀ ਨਹੀਂ ਰਹੀ।
ਨਹੀਂ, ਅਸੀਂ ਡਰਿੱਲ ਨਹੀਂ ਚਲਾ ਸਕਦੇ ਜੀ।
ਸੰਦੀਪ ਫੱਟੜ ਆ। ਸੰਦੀਪ ਬਸ ਨੇੜੇ ਨੇੜੇ ਹੀ ਟਾਕੀਆਂ ਝਾੜ ਸਕਦੀ, ਉੱਪਰ ਨਹੀਂ ਕਰ ਸਕਦੀ।
ਇਹ ਇਹਨੂੰ ਕੁਰਸੀ ਲੈ ਲਈ, ਡੰਡਾ ਛੱਡ ਦੇਣਾ।
ਅੱਛਾ, ਡੰਡਾ ਫੜ।
ਹਾਂ, ਇਹ ਤਾਂ ਬਸ ਉਹੀ ਉੱਬੜ ਦੁੱਬੜ ਜਿਹੇ ਵਾਲਾ ਬੰਦਾ, ਇਹ ਨਹੀਂ ਝੋਰ ਵਾਲੀ ਗੱਲ ਵਾਲੇ ਕੰਮ।
ਕਰੋ ਕਰੋ ਕਰੋ।
ਚਲੋ ਜੀ, ਮਿਲਦੇ ਹਾਂ ਥੋੜੀ ਦੇਰ ਤੱਕ ਜੀ, ਆਏ ਨਹੀਂ ਗੱਲ ਬਣਨੀ।
ਐ ਨਾ ਪੰਪ ਨਾ ਦੇ, ਤੂੰ ਕਰ ਲੈਂਦੇ ਜਿੰਨਾ ਕੁ ਕਰਦਾ ਤੈਂ ਵੀ ਰੋਕ ਦੇਣਾ।
ਆਹ ਦੇਖ, ਡੰਡਾ ਛੱਡ ਦੇਣਾ ਇਹਨੇ। ਚੱਲ ਵੀ ਉੱਪਰ।
ਇਹ ਜੀ ਸਰਦਾਰ ਜੀ, ਚਲੋ ਜੀ ਪਲੀਜ਼।
ਵਿੱਕੀ, ਕੁਰਸੀ।
ਇਹ ਪਿਆਰ ਨਾਲ ਕੰਮ ਕਰਾਈਦਾ ਹੁੰਦਾ,
ਮੈਂ ਕਿਹਾ ਮੈਂ ਕੁਰਸੀ ਫੜੂੰਗੀ, ਤੂੰ ਉੱਪਰ ਚੜ।
ਪਿਆਰ ਨਾਲ ਕੰਮ ਕਰਾਈਦਾ ਹੁੰਦਾ,
ਵਿੱਕੀ, ਸਾਹ ਕਰਾਉਣਾ ਮੈਨੂੰ, ਉੱਪਰ ਜਾ।
ਮੈਂ ਗੰਦ ਝਾੜਦਾ, ਗੰਦ ਝਾੜਦਾ।
ਪਿਆਰ ਨਾਲ ਕੰਮ ਕਰਾਈਦਾ। ਸਿਰ ਤਾਂ ਹੱਥ ਤੁਹਾਨੂੰ ਪਤਾ ਲੱਗਦਾ।
ਇਹ ਆ ਦੇਖ।
ਗਲਤ ਜਗ੍ਹਾ ਖੜ ਗਿਆ, ਤੇਰੇ ਸਿਰ ਪਰ ਆ ਗਿਆ ਤਾਂ ਇੱਕ ਸਾਈਡ ਤਾਂ ਖੜ ਕੇ ਤੇ ਪਾਸੇ।
ਨਹੀਂ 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 ਨਹੀਂ, ਚੱਲ ਡੰਡੇ ਉੱਪਰ ਵਿੱਕੀ, ਉੱਪਰ ਜੇ ਫਿਰ।
ਹਾਂ ਬਸ। ਦੀਦੀ, ਪਿਆਰ ਨਾਲ ਕੰਮ ਕਰਾ ਲਾ, ਕੀ ਫਾਇਦਾ, ਇਹਨਾਂ ਨੇ ਮੁੜ ਭਰ ਜਾਣਾ।
ਇਹ ਯਾਰ, ਮੈਂ ਕੁਛ ਨਹੀਂ ਕਹਿੰਦੀ। ਇੱਕ ਬਾਬਿਆਂ ਵਾਲੇ ਅੰਦਰ ਨਾ ਤੁਸੀਂ ਚਿੱਟਾ ਪੱਖਾ ਲਾਤਾ ਉਹਦੇ।
ਤੁਸੀਂ ਤਾਂ ਕੰਮ ਹੀ ਨਹੀਂ ਦੱਸਣੇ ਛੱਡਦੇ, ਮੈਂ ਚੱਲਿਆ ਆਪਣਾ ਬਸ। ਚੰਗਾ।
ਕੰਮ ਦਾ ਕੰਮ ਇਹ ਹੁੰਦਾ ਹੈ, ਕੰਮ ਨਹੀਂ ਮੁੱਕਦਾ ਜਨਾਨੀ।